ਪੱਥਰੀਆਂ ਨੇ, ਰਸੌਲੀਆਂ ਨੇ, ਬਵਾਸੀਰ ਹੈ, ਇਹਨਾਂ ਦਾ ਆਪਾਂ ਬਿਨਾਂ ਆਪਰੇਸ਼ਨ ਦੇ ਪ੍ਰੋਪਰ ਹੱਲ ਕਰਦੇ ਹਾਂ।
ਜੀ, ਅੱਛਾ, ਕਿੰਨੇ ਕੁ ਦਿਨ ਦੇ ਵਿੱਚ ਇੱਥੇ ਰਿਜ਼ਲਟ ਦੇਖਿਆ ਤੁਸੀਂ ਖੁਦ?
ਮੈਂ ਇਸ ਚੀਜ਼ ਦਾ ਰਿਜ਼ਲਟ ਜਿਹੜਾ ਦੇਖਿਆ ਪੇਸ਼ੈਂਟਾਂ ਦੇ ਉੱਪਰ 15 ਦਿਨ 'ਚ ਵੀ ਦੇਖਿਆ।
15 ਦਿਨਾਂ ਚ ਰਿਜ਼ਲਟ ਆ ਜੀ।
ਹਾਂਜੀ।
ਮੇਰੇ ਰਸੌਲੀਆਂ ਤੇ ਪੱਥਰੀਆਂ ਸੀ।
ਅੱਛਾ ਜੀ।
ਹਾਂਜੀ, ਮੈਂ 2 ਮਹੀਨੇ ਮੈਡੀਸਨ ਤੁਹਾਡੇ ਇੱਥੇ ਖਾਧੀ ਆ ਅਰਮਾਨ ਹੈਲਥ ਕਲੀਨਿਕ ਤੋਂ।
ਹਾਂਜੀ।
2 ਮਹੀਨੇ ਦੇ ਵਿੱਚ ਮੈਨੂੰ ਇਹ ਪ੍ਰੋਬਲਮ ਮੇਰੀ ਹੱਲ ਹੋ ਗਈ।
ਨਬਜ ਦੇਖ ਕੇ ਦੱਸ ਦਿੰਦੇ ਹੋ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਜਾਂ ਰਸੌਲੀਆਂ ਜਾਂ ਪੱਥਰੀਆਂ ਨੇ, ਇਹ ਬਿਲਕੁਲ ਗੱਲ ਸੱਚ ਆ?
ਹਾਂਜੀ, ਬਿਲਕੁਲ ਸੱਚ ਹੈ ਜੀ। ਇਹ ਪਿਛਲੇ 28 ਸਾਲ ਤੋਂ ਮੈਂ ਪ੍ਰੈਕਟਿਸ ਕਰਦਾ ਔਰ ਜਦੋਂ ਤੋਂ ਵੀ ਇਹ ਪ੍ਰੈਕਟਿਸ ਕਰਦਾ, ਮੈਂ ਨਬਜ ਦੇਖੇ ਬਿਨਾਂ ਅੱਜ ਤੱਕ ਕੋਈ ਪੇਸ਼ੈਂਟ ਨੂੰ ਮੈਡੀਸਨ ਦਿੱਤੀ ਨਹੀਂ।
ਜੀ। ਜੀ। ਕਿਹੜੀਆਂ ਕਿਹੜੀਆਂ ਸਮੱਸਿਆ ਦਾ ਹੱਲ ਜਿਹੜਾ ਫਿਰ ਨਬਜ ਦੇਖ ਕੇ ਦੱਸ ਦਿੰਦੇ ਹੋ?
ਜਿਵੇਂ ਗਠੀਆ, ਆਪਣੇ ਆਮ ਆਪਾਂ ਵੇਖਣ ਨੂੰ, ਸੁਣਨ ਨੂੰ, ਆਪਾਂ ਨੂੰ ਹਰੇਕ ਪੇਸ਼ੈਂਟ ਤੋਂ ਸਾਨੂੰ ਤਾਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਵੀ ਜਿੰਨੇ ਵੀ ਡਾਕਟਰਸ ਕੋਲੇ ਅਸੀਂ ਗਏ, ਉਹ ਕਹਿੰਦੇ ਵੀ ਗਠੀਆ ਠੀਕ ਨਹੀਂ ਹੁੰਦਾ।
ਜੀ। ਜੀ। ਜੀ।
ਮੈਂ ਕਹਿੰਦਾ ਵੀ ਜੇਕਰ ਉਹਦੀ ਦਵਾਈ ਸਹੀ ਤਰੀਕੇ ਨਾਲ ਲੈ ਲਿੱਤੀ ਜਾਵੇ, ਉਹਦਾ ਟਰੀਟਮੈਂਟ ਸਹੀ ਤਰੀਕੇ ਨਾਲ ਲੈ ਲਿੱਤਾ ਜਾਵੇ, ਤਾਂ ਗਠੀਆ ਰਹਿ ਹੀ ਨਹੀਂ ਸਕਦਾ।
ਹੂੰ।
ਜਿਵੇਂ ਅਧਰੰਗ ਹੈ, ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਨੇ ਜਿਹੜੇ ਲੱਖਾਂ ਰੁਪਏ ਪੱਟ ਦਿੰਦੇ ਨੇ, ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਐਡਮਿਟ ਵੀ ਰਹਿੰਦੇ ਨੇ ਔਰ ਲਾਸਟ ਦੇ ਵਿੱਚ ਉਹਨਾਂ ਨੂੰ ਜਵਾਬ ਮਿਲ ਜਾਂਦਾ ਜੀ ਇਹਨਾਂ ਨੂੰ ਘਰੇ ਲੈ ਜਾਓ ਜੀ, ਕੋਈ ਹੱਲ ਨਹੀਂਗਾ।
ਹੂੰ।
ਪਰ ਅਸੀਂ ਉਸ ਦਾ ਵੀ ਟਰੀਟਮੈਂਟ ਕਰਦੇ ਹਾਂ ਔਰ ਸਾਡੇ ਕੋਲੇ ਤਕਰੀਬਨ ਤੋਂ ਤਕਰੀਬਨ 1.5 ਤੋਂ 2 ਮਹੀਨੇ ਦੇ ਅੰਦਰ ਉਹ ਪੈਰਾਲਾਈਜ਼ ਦਾ ਪੇਸ਼ੈਂਟ ਵੀ ਠੀਕ ਹੋ ਜਾਂਦਾ ਹੈ। ਇੱਦਾਂ ਜੀ, ਕਿਉਂਕਿ ਅਸੀਂ ਤਾਂ ਕੋਈ ਆਪਰੇਸ਼ਨ ਕਰਦੇ ਹੀ ਨਹੀਂ, ਅਸੀਂ ਸਿਰਫ ਦਵਾਈ ਨਾਲ ਹੀ ਹਰ ਚੀਜ਼ ਦਾ ਟਰੀਟਮੈਂਟ ਕਰਦੇ ਹਾਂ, ਭਾਵੇਂ ਉਹ ਗਠੀਆ ਹੋਵੇ, ਭਾਵੇਂ ਉਹ ਜੋੜਾਂ ਦਾ ਦਰਦ ਹੋਵੇ, ਭਾਵੇਂ ਉਹ ਗੋਡਿਆਂ ਦੀ ਗਰੀਸ ਖਤਮ ਹੋਈ ਹੋਵੇ, ਕਿਸੇ ਨੂੰ ਕਿਸੇ ਵੀ ਕਿਸਮ ਦੀ ਬਵਾਸੀਰ ਹੋਵੇ, ਕਿਸੇ ਨੂੰ ਕਿਸੇ ਕਿਸਮ ਦਾ ਕੈਂਸਰ ਹੋਵੇ, ਕਿਸੇ ਵੀ ਪੇਸ਼ੈਂਟ ਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਹੈ ਜਿਹਦਾ ਹੱਲ ਉਹਨੂੰ ਕਿਤੋਂ ਨਜ਼ਰ ਨਹੀਂ ਆ ਰਿਹਾ, ਤਾਂ ਉਹ ਇੱਕ ਵਾਰੀ ਆ ਕੇ ਸਾਨੂੰ ਮਿਲੇ।
ਜੀ। ਜੀ। ਹੂੰ। ਜੀ। ਮਤਲਬ ਹੁਣ ਲੱਖਾਂ ਰੁਪਈਆ ਆਪਰੇਸ਼ਨ ਤੇ ਲਾਉਣ ਦੀ ਲੋੜ ਨਹੀਂ ਹੈਗੀ।
ਕੋਈ ਜ਼ਰੂਰਤ ਨਹੀਂ ਜੀ। ਮੈਂ ਕਹਿੰਦਾ ਵੀ ਕਦੇ ਵੀ ਕਿਸੇ ਇਨਸਾਨ ਨੂੰ ਗੋਡਿਆਂ ਦਾ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ, ਪਰ ਉਹ ਥੋੜ੍ਹੀ ਦੇਰ ਲਈ ਆਪਣੀ ਜਿਹੜਾ ਟਰੀਟਮੈਂਟ ਹੈ ਉਹਨੂੰ ਸਹੀ ਤਰੀਕੇ ਨਾਲ ਲਵੇ।
ਜੀ।
ਔਰ ਇਹ ਉਹ ਅਰਕ ਨੇ ਪੌਦਿਆਂ ਦੇ ਜਿਹੜੇ ਆਪਣੇ ਕਿਸੇ ਤਰ੍ਹਾਂ ਦੇ ਪਲਾਂਟਸ ਨੇ, ਉਹਨਾਂ ਦੇ ਅਰਕ ਕੱਢ ਕੇ ਬਣਾਏ ਗਏ ਨੇ ਔਰ ਇਹਨਾਂ ਦੇ ਬਹੁਤ ਵਧੀਆ ਰਿਜ਼ਲਟ ਨੇ, ਮਤਲਬ ਐਲੋਪੈਥੀ ਨਾਲੋਂ ਵੀ ਕਿਤੇ ਵੱਧ ਕੇ ਇਹਦੇ ਰਿਜ਼ਲਟ ਨੇ।
ਜੀ। ਜੀ।
ਮੈਂ ਤੁਹਾਨੂੰ 1 ਮਿੰਟ ਦੇ ਵਿੱਚ ਵੀ ਇਹਦਾ ਰਿਜ਼ਲਟ ਦਿਖਾ ਸਕਦਾ, 1 ਮਿੰਟ ਦੇ ਵਿੱਚ।
ਅੱਛਾ, ਇੱਥੇ ਰਿਜ਼ਲਟ ਦਿਖਾ ਦੋਗੇ?
ਹਾਂਜੀ, ਇਸੇ ਟਾਈਮ ਇੱਕੋ ਮਿੰਟ ਦੇ ਵਿੱਚ ਇੱਕ ਰਿਜ਼ਲਟ ਦਿਖਾ ਸਕਦਾ।
ਜੀ।
ਆਹ ਲੜਕੇ ਨੂੰ ਉਠਾਇਓ ਇੱਕ ਮਿੰਟ, ਇੱਕ ਲੜਕਾ, ਇੱਕ ਮਿੰਟ ਬੇਟਾ ਇੱਧਰ ਆਇਓ।
ਆ ਜਾਓ ਵੀਰੇ, ਇੱਕ ਮਿੰਟ ਲਈ ਆਇਓ, ਇੱਕ ਮਿੰਟ। ਸੋ ਦੋਸਤੋ, ਚੱਲਦੀ ਇੰਟਰਵਿਊ ਦੇ ਵਿੱਚ ਰਿਜ਼ਲਟ ਦਿਖਾਵਾਂਗੇ ਵੀ ਕਿਸ ਤਰ੍ਹਾਂ ਇੱਕੋ ਮਿੰਟ ਦੇ ਵਿੱਚ ਆ ਜਿਹੜੇ ਆਯੁਰਵੈਦਿਕ ਤਰੀਕੇ ਆ ਇਹ ਬਿਲਕੁਲ।
ਹਾਂਜੀ, ਬਿਲਕੁਲ ਆਯੁਰਵੈਦਿਕ ਹੈ ਜੀ, ਇਹ 100% ਆਯੁਰਵੈਦਿਕ ਰਿਜ਼ਲਟ ਹੈ।
ਆਹ ਦੇਖਿਓ ਮਿੱਤਰੋ, ਕਿਸ ਤਰ੍ਹਾਂ ਜਿਹੜਾ ਰਿਜ਼ਲਟ ਦੇਖਣ ਨੂੰ ਮਿਲੂਗਾ।
ਆਹ ਦੇਖੋ, ਆਹ ਇੱਕ ਲੜਕਾ ਹੈ ਔਰ ਇਹਨੂੰ ਮੈਂ ਕੁਛ ਕੀਤਾ, ਪੂਰੇ ਦਾ ਪੂਰਾ ਲੜਕਾ ਜਿਹੜਾ ਹੈ ਆਪ ਦੀ ਸਥਿਰਤਾ ਤੋਂ ਪਾਸੇ ਹੋ ਗਿਆ।
ਜੀ। ਜੀ। ਹੂੰ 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 ਜੀ।
ਔਰ ਇੱਕ ਮੈਡੀਸਨ ਫੜੀ, ਸਿਰਫ ਇਹਦਾ ਇੱਕ ਡ੍ਰੌਪ, ਜ਼ਿਆਦਾ ਨਹੀਂ, ਇਹਦਾ ਇੱਕ ਡ੍ਰੌਪ ਇਹਦੇ ਹੱਥ ਦੇ ਉੱਪਰ ਪਾਇਆ,
ਹੂੰ ਜੀ। ਇੱਕ ਤੁੱਕਾ ਹੱਥ ਤੇ ਪਾਉਣਾ ਇਹਦਾ ਬਸ।
ਇਹਨੂੰ ਮਸਾਜ ਕੀਤਾ।
ਜੀ।
ਹੁਣ ਤੁਸੀਂ ਭਾਵੇਂ ਦੋ ਜਾਣੇ ਲੱਗ ਜਾਓ, ਇਹ ਮੁੰਡਾ ਨਹੀਂ ਹਿੱਲਦਾ।
ਅੱਛਾ, ਪਹਿਲਾਂ ਜਿਵੇਂ ਥੱਲੇ ਨੂੰ ਹੋ ਗਿਆ ਸੀ, ਹੁਣ ਥੱਲੇ ਨੂੰ ਜਾਊਗਾ ਬਾਈ।
ਹੁਣ ਉਹ ਚੀਜ਼ ਨਹੀਂ ਰਹਿੰਦੀ, ਭਾਵੇਂ ਤੁਸੀਂ ਖੁਦ ਟਰਾਈ ਕਰ ਸਕਦੇ ਹੋ ਇਸ ਚੀਜ਼ ਨੂੰ।
ਜੀ। ਅੱਛਾ, ਮੈਂ ਕਰਕੇ ਦੇਖਦਾ ਬਾਈ।
ਹਾਂ ਵੀ 1 ਮਿੰਟ ਦੇ ਅੰਦਰ
ਸੋ ਦੋਸਤੋ, ਬਿਲਕੁਲ ਆ ਬਾਈ ਦੇ ਨਾ ਇੱਧਰਲੇ ਹੱਥ ਤੇ ਲਾਇਆ ਮੈਂ, ਹੁਣ ਜ਼ੋਰ ਲਾ ਕੇ ਦੇਖਾਂ। ਸਰ, ਇਹ ਜਿਹਾ ਕੀ ਇੱਕੋ ਮਿੰਟ ਚ ਕਰਤਾ।
ਇਹ ਆਪਾਂ ਪੀਣ ਵਾਲਾ ਪਾਣੀ ਹੈ, ਸੈਂਪਲ ਪੀਣ ਵਾਲਾ ਪਾਣੀ ਅਗਰ ਆਪਾਂ ਮੰਨ ਕੇ ਚੱਲੋ ਕਿ ਇਸ ਗਲਾਸ ਦੇ ਵਿੱਚ ਥੋੜਾ ਐਡ ਕਰ ਲਿਆ।
ਠੀਕ ਹੈ ਜੀ। ਜੀ।
ਆ ਇੱਕ ਮੈਡੀਸਨ ਪਈ ਹੈ, ਐਲੋਪੈਥੀ ਮੈਡੀਸਨ ਹੈ, ਜਿਹਨੂੰ ਆਪਾਂ ਕਹਿੰਦੇ ਆ ਬੀਟਾਡਿਨ, ਜਿਹੜੇ ਆਪਣੇ ਜ਼ਖਮਾਂ ਦੇ ਉੱਪਰ ਲਗਾਉਂਦੇ ਆਪਾਂ।
ਹੂੰ ਹੂੰ ਬੇਟਾ। ਜੀ।
ਔਰ ਜ਼ਖਮ ਜਿਹੜੇ ਹੈ ਇਹਦੇ ਨਾਲ ਮੱਖੀ ਨਹੀਂ, ਮੱਛਰ, ਕੋਈ ਚੀਜ਼ ਬਹਿੰਦੀ ਨਹੀਂ, ਔਰ ਜਿਹੜੇ ਉਹ ਜ਼ਖਮ ਨੇ ਉਹ ਠੀਕ ਹੁੰਦੇ ਨੇ।
ਜੀ। ਬਿਲਕੁਲ।
ਦੇਖੋ, ਜੇ ਇਹ ਕੱਪੜੇ ਦੇ ਉੱਪਰ ਪੈ ਜਾਵੇ ਤਾਂ ਉਹ ਕੱਪੜਾ ਫਟ ਜਾਂਦਾ ਹੈ, ਉਸ ਜਗ੍ਹਾ ਤੋਂ ਦਾਗ ਨਹੀਂ ਜਾਂਦਾ।
ਹੂੰ। ਬਿਲਕੁਲ ਸਰ।
ਔਰ ਇਹ ਇੱਕ ਇਹੋ ਜਿਹੀਆਂ ਮੈਡੀਸਨਸ ਨੇ ਜਿਹੜੀਆਂ ਇਹਨਾਂ ਚੀਜ਼ਾਂ ਦਾ ਹੱਲ ਕਰਦੀਆਂ ਨੇ।
ਹੂੰ। ਜੀ।
ਇੱਕ ਕੋਈ ਚੀਜ਼ ਦਿਓ ਘੋਲਣ ਵਾਸਤੇ, ਆਹ ਪੈਨ ਪਿਆ, ਆਹ ਸੈਂਪਲ ਹੀ ਇੱਕ ਪੈਨ ਹੈ ਜੀ, ਹੋਰ ਕੁਝ ਨਹੀਂ ਹੈਗਾ। ਵੇਖੋ, ਆਹ ਮੈਡੀਸਨ ਪੂਰੀ ਹੁਣ ਬੀਟਾਡਿਨ ਬਣ ਗਈ ਇਹ, ਠੀਕ ਹੈ।
ਬਿਲਕੁਲ ਸਰ।
ਔਰ ਇਹ ਸਾਡੇ ਕੋਲ ਇੱਕ ਮੈਡੀਸਨ ਤਿਆਰ ਕੀਤੀ ਹੋਈ ਹੈ, ਇਹਦੀਆਂ ਮੈਂ 5-4 ਬੂੰਦਾਂ ਇਹਦੇ ਵਿੱਚ ਐਡ ਕਰਤੀਆਂ, ਠੀਕ ਹੈ।
ਹੂੰ। ਠੀਕ ਹੈ ਜੀ।
ਐਦਾਂ ਹੀ ਸਾਡੀ ਕੋਈ ਵੀ ਬਿਮਾਰੀ ਹੈ, ਉਹ ਸਾਡੇ ਸਰੀਰ ਦੇ ਅੰਦਰ ਇੱਕ ਵਾਇਰਲ ਬਣ ਜਾਂਦਾ, ਜਿਹੜਾ ਕੁਝ ਦੇਰ ਦੇ ਵਿੱਚ ਉਹਨੂੰ ਸਾਫ਼ ਕੀਤਾ ਜਾ ਸਕਦਾ ਹੈ।
ਹੂੰ। ਜੀ। ਹੂੰ।
5-4 ਬੂੰਦਾਂ ਨੇ, ਕੁਝ ਸੈਕਿੰਡ ਲਈ ਇਹ ਪਈ ਰਹੂਗੀ ਔਰ ਤੁਸੀਂ ਦੇਖੋਗੇ ਕਿ ਪੀਣ ਯੋਗ ਦੁਬਾਰਾ ਫਿਰ ਪਾਣੀ ਬਣ ਦੀ ਗੇਮ ਹੈ।
ਮੈਂ ਕਹਿੰਦਾ ਕੋਕੋ ਕੋਲਾ ਵਰਗਾ ਸੀਗਾ ਹੁਣੇ ਪਾਣੀ ਹੈ ਨਾ, ਤੇ ਆਹ ਸਾਫ਼ ਹੋ ਗਿਆ ਮਿੱਤਰੋ ਲਗਭਗ।
ਹਾਂਜੀ
ਅੱਛਾ, ਪੀ ਵੀ ਸਕਦੇ ਆ ਇਹਨੂੰ ਪਾਣੀ ਨੂੰ।
ਹਾਂਜੀ, ਇਹਨੂੰ ਪੀ ਸਕਦੇ ਹਾਂ ਜੀ ਆਪਾਂ, ਕਿਉਂਕਿ ਇਹ ਪੀਣ ਦੇ ਯੋਗ ਹੈ ਜੀ ਇਸ ਟਾਈਮ।
ਜੀ। ਜੀ।
ਇਹ ਉਹਦੇ ਨਾਲੋਂ ਵੀ ਜ਼ਿਆਦਾ ਸਾਫ਼ ਹੋ ਗਿਆ, ਕਿਉਂਕਿ ਇਹਦੇ ਵਿੱਚ ਇੱਕ ਇਹੋ ਜਿਹੀ ਮੈਡੀਸਨ ਪੈ ਗਈ।
ਜੀ। ਇੱਕ ਵਾਰੀ ਕੈਮਰੇ ਨੂੰ ਦਿਖਾ ਦਿਓ, ਆ ਸਾਫ਼ ਹੋ ਗਿਆ। ਅੱਛਾ, ਪੀ ਪੀ ਕੇ ਦਿਖਾ ਦੋਗੇ ਫਿਰ?
ਹਾਂਜੀ ਹਾਂਜੀ, ਬਿਲਕੁਲ
ਸੋ ਮਿੱਤਰੋ, ਜਿਹਦੇ ਚ ਬੀਟਾਡੀਨ ਪਾਈ ਸੀ ਨਾ, ਪਾਣੀ ਬਿਲਕੁਲ ਸਾਫ਼ ਹੋ ਗਿਆ ਅਜਿਹੀਆਂ।
ਬਿਲਕੁਲ ਪੀਣ ਯੋਗ ਹੈ ਔਰ ਇਹਦੇ ਨਾਲੋਂ ਵੀ ਟੇਸਟੀ ਹੈ ਜੀ ਇਹ।
ਜੀ। ਬਿਲਕੁਲ ਦੋਸਤੋ, ਪਾਣੀ ਜਿਹੜਾ ਸਾਫ਼ ਕਰਤਾ ਵੀ ਖੁਦ ਬਣਾਈਆਂ ਹੋਈਆਂ ਦਵਾਈਆਂ ਦੇ ਨਾਲ। ਜਿਸ ਤਰ੍ਹਾਂ ਸਰੀਰ ਦੀ ਤੁਹਾਡੇ ਗੰਦਗੀ ਇੱਥੇ ਸਾਫ਼ ਹੋਣੀ ਆ, ਕੋਈ ਵੀ ਸਮੱਸਿਆ ਭਾਵੇਂ ਸਰੀਰ ਦੀ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਦਵਾਈਆਂ ਦੇ ਨਾਲ ਮਿਲਣ ਵਾਲਾ, ਬਿਨਾਂ ਚੀਰਫਾੜ ਤੋਂ, ਬਿਨਾਂ ਆਪਰੇਸ਼ਨ।
ਪ੍ਰੋਬਲਮ ਆ?
ਬਵਾਸੀਰ ਬਹੁਤ ਜ਼ਿਆਦਾ ਸੀ ਅਤੇ ਹੁਣ ਮੈਂ ਬਿਲਕੁਲ ਠੀਕ ਆ।
ਹਾਂਜੀ।
ਮੈਨੂੰ ਇੱਕ ਮਹੀਨਾ ਹੋ ਗਿਆ ਦਵਾਈ ਖਾਂਦਿਆਂ ਨੂੰ।
ਹੋਰ ਕੀ ਪ੍ਰੋਬਲਮ ਸੀ?
ਗੁੱਦਾ ਬਾਹਰ ਆ ਜਾਂਦਾ ਸੀਗਾ ਜੀ।
ਅੱਛਾ, ਹੁਣ ਕਿਵੇਂ ਹੋ?
ਬਿਲਕੁਲ ਠੀਕ ਆ ਜੀ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਅਕਸਰ ਤੁਹਾਡੇ ਚੈਨਲ ਦੇ ਉੱਤੇ ਵੱਖ-ਵੱਖ ਡਾਕਟਰਾਂ ਦੇ ਨਾਲ, ਵੈਦ ਦੇ ਨਾਲ ਮੁਲਾਕਾਤ ਕਰਵਾਉਂਦੇ ਰਹਿੰਦੇ ਆ। ਸੋ ਅੱਜ ਜਿਹੜੀ ਇੰਟਰਵਿਊ ਖਾਸ ਹੋਣ ਵਾਲੀ ਆ, ਮੁਲਾਕਾਤ ਖਾਸ ਹੋਣ ਵਾਲੀ ਆ, ਖਾਸ ਕਿਉਂ ਹੋਣ ਵਾਲੀ ਹੈ? ਕਿਉਂਕਿ ਅੱਜ ਮੋਗਾ ਦੇ ਵਿੱਚ ਪਹੁੰਚਿਆ ਡਾਕਟਰ ਸੁਖਦੇਵ ਸਿੰਘ ਉਹਨਾਂ ਦੇ ਕੋਲ।
ਜਿਹੜੇ ਡਾਕਟਰ ਨਾ ਨਬਜ ਦੇਖ ਕੇ ਦੱਸ ਦਿੰਦੇ ਨੇ ਵੀ ਪੇਸ਼ੈਂਟ ਨੂੰ ਕੀ ਹੋਇਆ ਜਾਂ ਕਿਸ ਤਰ੍ਹਾਂ ਦੀਆਂ ਰਸੌਲੀਆਂ ਜਾਂ ਪੱਥਰੀਆਂ ਨੇ। ਬੜੀ ਖਾਸ ਇੰਟਰਵਿਊ ਦੇ ਨਾਲ ਸ਼ੇਅਰ ਕਰ ਦਿਓ। ਬਿਲਕੁਲ ਡਾਕਟਰ ਸੁਖਦੇਵ ਸਿੰਘ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਣੀ ਆ। ਭਾਵੇਂ ਪੱਥਰੀਆਂ ਹੋਣ, ਰਸੌਲੀਆਂ ਹੋਣ ਜਾਂ ਸ਼ੂਗਰ ਹੋਵੇ, ਅਧਰੰਗ ਹੋਵੇ, ਗਠੀਆ ਹੋਵੇ, ਬਵਾਸੀਰ ਹੋਵੇ, ਸ਼ੂਗਰ ਹੋਵੇ ਜਾਂ ਲੇਡੀਜ਼ ਦੀ ਕੋਈ ਵੀ ਸਮੱਸਿਆ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇਸ ਇੰਟਰਵਿਊ ਦੇ ਵਿੱਚ ਮਿਲਣ ਵਾਲਾ। ਡਾਕਟਰ ਸਾਹਿਬ ਨਬਜ ਦੇਖ ਕੇ ਦੱਸ ਦਿੰਦੇ ਨੇ ਵੀ ਪੇਸ਼ੈਂਟ ਨੂੰ ਕੀ ਹੋਇਆ। ਸਰ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜਿਸ ਤਰ੍ਹਾਂ ਮੈਂ ਕਿਹਾ ਵੀ ਨਬਜ ਦੇਖ ਕੇ ਦੱਸ ਦਿੰਦੇ ਹੋ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਜਾਂ ਰਸੌਲੀਆਂ ਜਾਂ ਪੱਥਰੀਆਂ ਨੇ, ਇਹ ਬਿਲਕੁਲ ਗੱਲ ਸੱਚ ਹੈ?
ਬਿਲਕੁਲ ਸੱਚ ਹੈ ਜੀ। ਇਹ ਪਿਛਲੇ 28 ਸਾਲ ਤੋਂ ਮੈਂ ਪ੍ਰੈਕਟਿਸ ਕਰਦਾ ਔਰ ਜਦੋਂ ਤੋਂ ਵੀ ਇਹ ਪ੍ਰੈਕਟਿਸ ਕਰਦਾ, ਮੈਂ ਨਬਜ ਦੇਖੇ ਬਿਨਾਂ ਅੱਜ ਤੱਕ ਕੋਈ ਪੇਸ਼ੈਂਟ ਨੂੰ ਮੈਡੀਸਨ ਦਿੱਤੀ ਨਹੀਂ। ਮੈਂ ਮੈਡੀਸਨ ਤਾਂ ਦਿੰਦਾ ਜੇ ਉਹਦੀ ਕੋਈ ਪ੍ਰੋਬਲਮ ਹੋਵੇ, ਔਰ ਜੇਕਰ ਪ੍ਰੋਬਲਮ ਹੈ ਤਾਂ ਉਹਦਾ ਕਈ ਵਾਰੀ ਰਿਪੋਰਟਾਂ ਦੇ ਦੌਰਾਨ ਨਹੀਂ ਪਤਾ ਲੱਗਦਾ, ਤਾਂ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਨਬਜ਼ ਦੇਖ ਕੇ ਫਿਰ ਉਹਨਾਂ ਨੂੰ ਦੱਸਦੇ ਹਾਂ ਵੀ ਤੁਹਾਨੂੰ ਪ੍ਰੋਬਲਮ ਕਿੱਥੇ ਹੈ, ਕਦੋਂ ਤੋਂ ਸਟਾਰਟ ਹੋਈ, ਕਿਉਂ ਸਟਾਰਟ ਹੋਈ, ਇਹਦੇ ਕੀ ਕੀ ਕਾਰਨ ਨੇ ਜਾਂ ਇਹ ਕੀ ਕੀ ਲੱਛਣ ਆਏ ਹੋਣਗੇ ਉਸ ਵੇਲੇ। ਔਰ ਜਦੋਂ ਉਹ ਸਾਰੇ ਲੱਛਣ ਉਹਨਾਂ ਨੂੰ ਨੋਟ ਕਰਵਾਉਂਦੇ ਆ ਤਾਂ ਉਹ ਦੱਸਦੇ ਨੇ ਵੀ ਹਾਂ ਸਾਨੂੰ ਇਹ ਪ੍ਰੋਬਲਮਸ ਨੇ। ਫਿਰ ਉਹਨਾਂ ਨੂੰ ਉਹਦਾ ਟਰੀਟਮੈਂਟ ਦਾ ਦੱਸਿਆ ਜਾਂਦਾ ਵੀ ਇਹ ਕਿੰਨਾ ਟਾਈਮ ਲੱਗ ਜਾਏਗਾ ਜਾਂ ਕਿਸ ਤਰ੍ਹਾਂ ਦਾ ਟਰੀਟਮੈਂਟ ਹੋਏਗਾ। ਔਰ ਉਹਦੇ ਨਾਲ 100% ਆਯੁਰਵੈਦਿਕ ਤੇ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਹੀ ਇਹਦਾ ਇਲਾਜ ਕੀਤਾ ਜਾਂਦਾ, ਜਿਹਦਾ ਕੋਈ ਸਾਈਡ ਇਫੈਕਟ ਨਹੀਂ। ਔਰ ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਆਪਦੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਰਾਹਤ ਪਾ ਚੁੱਕੇ ਆ।
ਸਰ ਕਿਹੜੀਆਂ ਕਿਹੜੀਆਂ ਸਮੱਸਿਆ ਦਾ ਹੱਲ ਜਿਹੜਾ ਫਿਰ
ਜਿਵੇਂ ਗਠੀਆ, ਆਪਣੇ ਆਮ ਆਪਾਂ ਵੇਖਣ ਨੂੰ ਸੁਣਨ ਨੂੰ ਆਪਾਂ ਨੂੰ ਹਰੇਕ ਪੇਸ਼ੈਂਟ ਤੋਂ ਸਾਨੂੰ ਤਾਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਵੀ ਜਿੰਨੇ ਵੀ ਡਾਕਟਰਸ ਕੋਲੇ ਅਸੀਂ ਗਏ ਉਹ ਕਹਿੰਦੇ ਵੀ ਗਠੀਆ ਠੀਕ ਨਹੀਂ ਹੁੰਦਾ। ਮੈਂ ਕਹਿੰਦਾ ਵੀ ਜੇਕਰ ਉਹਦੀ ਦਵਾਈ ਸਹੀ ਤਰੀਕੇ ਨਾਲ ਲੈ ਲਿੱਤੀ ਜਾਵੇ, ਉਹਦਾ ਟਰੀਟਮੈਂਟ ਸਹੀ ਤਰੀਕੇ ਨਾਲ ਲੈ ਲਿੱਤਾ ਜਾਵੇ ਤਾਂ ਗਠੀਆ ਰਹਿ ਹੀ ਨਹੀਂ ਸਕਦਾ। ਜਿਵੇਂ ਅਧਰੰਗ ਹੈ, ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਨੇ ਜਿਹੜੇ ਲੱਖਾਂ ਰੁਪਏ ਪੱਟ ਦਿੰਦੇ ਨੇ, ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਐਡਮਿਟ ਵੀ ਰਹਿੰਦੇ ਨੇ ਔਰ ਲਾਸਟ ਦੇ ਵਿੱਚ ਉਹਨਾਂ ਨੂੰ ਜਵਾਬ ਮਿਲ ਜਾਂਦਾ ਜੀ ਇਹਨਾਂ ਨੂੰ ਘਰੇ ਲੈ ਜਾਓ ਜੀ, ਕੋਈ ਹੱਲ ਨਹੀਂਗਾ। ਪਰ ਅਸੀਂ ਉਸ ਦਾ ਵੀ ਟਰੀਟਮੈਂਟ ਕਰਦੇ ਹਾਂ ਔਰ ਸਾਡੇ ਕੋਲੇ ਤਕਰੀਬਨ ਤੋਂ ਤਕਰੀਬਨ 1.5 ਤੋਂ 2 ਮਹੀਨੇ ਦੇ ਅੰਦਰ ਉਹ ਪੈਰਾਲਾਈਜ਼ ਦਾ ਪੇਸ਼ੈਂਟ ਵੀ ਠੀਕ ਹੋ ਜਾਂਦਾ ਹੈ।
1.5 ਤੋਂ 2 ਮਹੀਨੇ ਦੇ ਵਿੱਚ ਪੈਰਾਲਾਈਜ਼?
ਬਿਲਕੁਲ ਜੀ, ਉਹ ਕਾਫੀ ਹੱਦ ਤੱਕ ਮਤਲਬ 90% ਠੀਕ ਹੋ ਜਾਂਦਾ ਹੈ। ਤੇ ਜਿਹੜੀ ਕੋਈ ਪ੍ਰੋਬਲਮ ਰਹਿ ਜਾਂਦੀ ਆ ਉਹਦੀ ਥੋੜੀ ਜਿਹੀ ਦਵਾਈ ਤਾਂ ਤੁਹਾਨੂੰ ਵੀ ਪਤਾ ਵੀ ਲੌਂਗ ਟਰਮ ਲਈ ਉਹਨੂੰ ਲੈਣੀ ਪੈਂਦੀ ਹੈ, ਪਰ ਉਹ ਇਸ ਬਿਮਾਰੀ ਤੋਂ ਰਾਹਤ ਪਾ ਸਕਦਾ ਹੈ।
ਜੀ ਸਰ, ਇਹ ਗੱਲ ਕਹਿ ਸਕਦੇ ਹਾਂ ਵੀ ਜਿਹੜੇ ਮੈਂ ਕਹਿੰਦਾ ਵੱਡੇ ਵੱਡੇ ਹਸਪਤਾਲ ਜਿਹਨੂੰ ਜਵਾਬ ਦੇ ਦਿੱਤਾ ਹੁੰਦਾ ਨਾ, ਜਾਂ ਬੜੇ ਡਾਕਟਰਾਂ ਕੋਲ ਵੈਦਾਂ ਕੋਲ ਜਾ ਜਾ ਥੱਕ ਚੁੱਕੇ ਨੇ, ਉਹ ਵੀ ਪੇਸ਼ੈਂਟ ਇੱਥੇ ਠੀਕ ਹੋਏ?
ਸਾਡੇ ਕੋਲ ਠੀਕ ਹੋਏ ਆ ਜੀ, ਔਰ ਆਂਦੇ ਵੀ ਹੈ, ਰੈਗੂਲਰ ਆਂਦੇ ਆ। ਉਹ ਆ ਕੇ ਕਹਿੰਦੇ ਆ ਵੀ ਅਸੀਂ, ਮੇਰੇ ਕੋਲੇ ਇੱਕ ਬਹੁਤ ਵੱਡੇ ਹਸਪੀਟਲ ਦੇ ਉੱਪਰੋਂ ਇੱਕ ਪੇਸ਼ੈਂਟ ਲੈ ਕੇ ਆਏ, ਔਰ ਉਹਨੂੰ ਬੰਦੇ ਨੂੰ ਲਿਵਰ ਦੇ ਵਿੱਚ ਗੰਢਾਂ ਸੀ 6 ਉਸਦੇ, ਔਰ ਉਹਨੂੰ ਕੈਂਸਰ ਪੋਜ਼ੀਟਿਵ ਹੋ ਗਿਆ ਸੀ ਔਰ ਉਹਨਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਵੀ ਘਰੇ ਲੈ ਜਾਓ।
ਜੀ ਹੂੰ ਹੂੰ ਜੀ
ਕੁਦਰਤੀ ਉਹਨਾਂ ਨੂੰ ਸਾਡਾ ਕੋਈ ਕੰਟੈਕਟ ਨੰਬਰ ਮਿਲਿਆ, ਉਹ ਸਾਡੇ ਕੋਲੇ ਪਹੁੰਚੇ। ਮੈਂ ਉਹਨਾਂ ਦਾ 8 ਮਹੀਨੇ ਟਰੀਟਮੈਂਟ ਕੀਤਾ ਔਰ ਅੱਜ ਦੀ ਡੇਟ ਦੇ ਵਿੱਚ ਉਹ ਬਿਲਕੁਲ 100% ਸਹੀ ਹੈ ਔਰ ਕੁਝ ਵੀ ਨਹੀਂ ਆਇਆ ਉਹਨਾਂ ਦੀ ਰਿਪੋਰਟ ਦੇ ਵਿੱਚ।
ਜੀ ਬਿਲਕੁਲ
ਉਹਨਾਂ ਦਾ ਕੈਂਸਰ ਵੀ ਠੀਕ ਹੋ ਗਿਆ, ਉਹਨਾਂ ਦੀਆਂ ਗੰਢਾਂ ਵੀ ਠੀਕ ਹੋ ਗਈਆਂ, ਉਹ ਪੇਸ਼ੈਂਟ ਵੀ ਠੀਕ ਹੈ। ਮੀਨਸ ਇਹ ਕੋਈ ਜ਼ਰੂਰੀ ਨਹੀਂ ਕਿ ਯਕਦਮ ਹੀ ਕਿਸੇ ਚੀਜ਼ ਦਾ ਇਲਾਜ ਹੋ ਜੇ, ਪਰ ਸਮਾਂ ਲੱਗ ਸਕਦਾ, ਪਰ ਠੀਕ ਹੋ ਜਾਂਦਾ।
ਜੀ। ਇੱਥੇ ਮੈਂ ਕਹਿੰਦਾ ਕਹਿ ਦਈਏ ਵੀ ਬਿਨਾਂ ਜੇ ਆਪਰੇਸ਼ਨ ਤੋਂ, ਬਿਨਾਂ ਕਿਸੇ ਚੀਰਫਾੜ ਤੋਂ ਪੇਸ਼ੈਂਟ ਇੱਥੇ ਠੀਕ ਹੋਏ ਨੇਗੇ?
ਹਾਂਜੀ, ਬਿਲਕੁਲ ਹੁੰਦਾ ਹੀ ਇੱਦਾਂ ਜੀ, ਕਿਉਂਕਿ ਅਸੀਂ ਤਾਂ ਕੋਈ ਆਪਰੇਸ਼ਨ ਕਰਦੇ ਹੀ ਨਹੀਂ, ਅਸੀਂ ਸਿਰਫ ਦਵਾਈ ਨਾਲ ਹੀ ਹਰ ਚੀਜ਼ ਦਾ ਟਰੀਟਮੈਂਟ ਕਰਦੇ ਹਾਂ।
ਜੀ ਜੀ
ਭਾਵੇਂ ਉਹ ਗਠੀਆ ਹੋਵੇ, ਭਾਵੇਂ ਉਹ ਜੋੜਾਂ ਦਾ ਦਰਦ ਹੋਵੇ, ਭਾਵੇਂ ਉਹ ਗੋਡਿਆਂ ਦੀ ਗਰੀਸ ਖਤਮ ਹੋਈ ਹੋਵੇ, ਕਿਸੇ ਨੂੰ ਕਿਸੇ ਵੀ ਕਿਸਮ ਦੀ ਬਵਾਸੀਰ ਹੋਵੇ, ਕਿਸੇ ਨੂੰ ਕਿਸੇ ਕਿਸਮ ਦਾ ਕੈਂਸਰ ਹੋਵੇ, ਕਿਸੇ ਵੀ ਪੇਸ਼ੈਂਟ ਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਹੈ ਜਿਹਦਾ ਹੱਲ ਉਹਨੂੰ ਕਿਤੋਂ ਨਜ਼ਰ ਨਹੀਂ ਆ ਰਿਹਾ, ਤਾਂ ਉਹ ਇੱਕ ਵਾਰੀ ਆ ਕੇ ਸਾਨੂੰ ਮਿਲੇ ਔਰ ਅਸੀਂ ਵਾਅਦਾ ਕਰਦੇ ਹਾਂ ਵੀ ਜੇ ਉਹ ਸਾਡੇ ਮੁਤਾਬਕ ਚੱਲ ਕੇ ਟਰੀਟਮੈਂਟ ਲਊਗਾ ਤਾਂ 100% ਠੀਕ ਹੋ ਸਕਦਾ।
ਹੂੰ ਜੀ ਜੀ। ਤੁਸੀਂ ਕਹਿ ਰਹੇ ਹੋ ਵੀ ਗੋਡਿਆਂ ਦੀ ਗਰੀਸ ਜਾਂ ਮੁੱਕੀ ਹੋਵੇ ਜਾਂ ਗੋਡੇ ਠੀਕ ਕਿਸੇ ਦੇ ਦਰਦ ਕਰਦੇ ਹੋਣ, ਉਹ ਵੀ ਠੀਕ ਕੀਤੇ ਆ, ਪਰ ਡਾਕਟਰ ਤਾਂ ਕਹਿੰਦੇ ਬਿਨਾਂ ਆਪਰੇਸ਼ਨ ਤੋਂ ਠੀਕ ਨਹੀਂ ਹੁੰਦਾ ਇਹ ਚੀਜ਼।
ਸਰ, ਕਹਿਣ ਦੀਆਂ ਗੱਲਾਂ ਨੇ। ਦੇਖੋ, ਜੇਕਰ ਕਸਟਮਰ ਇਸ ਗੱਲ ਨੂੰ ਸਮਝੇ ਜਾਂ ਪੇਸ਼ੈਂਟ ਇਸ ਚੀਜ਼ ਨੂੰ ਸਮਝ ਲੇ ਕਿ ਮੈਂ ਠੀਕ ਹੋ ਸਕਦਾ, ਜੇ ਗਰੀਸ ਉਹਦੇ ਵਿੱਚੋਂ ਖਤਮ ਹੋ ਗਈ ਤਾਂ ਉਹ ਦੁਬਾਰਾ ਵੀ ਤਾਂ ਆ ਸਕਦੀ ਹੈ, ਨਿਕਲਣ ਵਾਸਤੇ ਕਿਹੜਾ ਉਹਦੇ ਕੋਈ ਰਸਤਾ ਬਣਿਆ ਸੀ।
ਜੀ ਜੀ ਹੂੰ ਬਿਲਕੁਲ।
ਔਰ ਉਸ ਦੇ ਲਈ ਕੋਈ ਮੈਡੀਸਨ ਤਿਆਰ ਕਰਕੇ ਦਿੱਤੀ ਜਾਂਦੀ ਹੈ, ਉਹਦੇ ਲਈ ਟਰੀਟਮੈਂਟ ਦਿੱਤਾ ਜਾਂਦਾ ਔਰ ਉਹ ਟਰੀਟਮੈਂਟ ਦੇ ਨਾਲ ਪ੍ਰੋਪਰ ਪੇਸ਼ੈਂਟ ਠੀਕ ਹੋ ਜਾਂਦਾ।
ਮਤਲਬ ਹੁਣ ਲੱਖਾਂ ਰੁਪਈਆ ਆਪਰੇਸ਼ਨ ਤੇ ਲਾਉਣ ਦੀ ਲੋੜ ਨਹੀਂ ਹੈਗੀ।
ਕੋਈ ਜ਼ਰੂਰਤ ਨਹੀਂ ਜੀ। ਮੈਂ ਕਹਿੰਦਾ ਵੀ ਕਦੇ ਵੀ ਕਿਸੇ ਇਨਸਾਨ ਨੂੰ ਗੋਡਿਆਂ ਦਾ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ, ਪਰ ਉਹ ਥੋੜ੍ਹੀ ਦੇਰ ਲਈ ਆਪਣੀ ਜਿਹੜਾ ਟਰੀਟਮੈਂਟ ਹੈ ਉਹਨੂੰ ਸਹੀ ਤਰੀਕੇ ਨਾਲ ਲਵੇ।
ਜੀ
ਬਹੁਤ ਸਾਰੇ ਲੋਕ ਇਹੋ ਜਿਹੇ ਨੇ, ਦਵਾਈਆਂ ਵੀ ਲੈ ਲੈਂਦੀਆਂ ਨੇ, 10-15 ਦਿਨ ਦਵਾਈ ਖਾ ਕੇ ਕਹਿੰਦੇ ਮੈਂ ਠੀਕ ਨਹੀਂ ਹੋਇਆ।
ਜੀ
ਇੱਦਾਂ ਨਹੀਂ ਹੁੰਦਾ, ਕਿਉਂਕਿ ਉਹਦੇ ਲਈ ਸਮਾਂ ਲੱਗਦਾ। ਜੇਕਰ ਆਪਾਂ ਸਮਾਂ ਲਾ ਕੇ ਕਿਸੇ ਕੰਮ ਨੂੰ ਕਰਦੇ ਹਾਂ ਤਾਂ ਨੈਚੁਰਲੀ ਉਹਦੇ ਰਿਜ਼ਲਟ ਜਿਹੜੇ ਨੇ ਉਹ 100% ਆਉਂਦੇ ਹੀ ਆਉਂਦੇ ਨੇ।
ਬਿਲਕੁਲ। ਸੋ ਬਿਲਕੁਲ ਦੋਸਤੋ, ਡਾਕਟਰ ਸਾਹਿਬ ਨੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਸੀ ਉਹ ਵੀ ਪੇਸ਼ੈਂਟ ਤੇ ਠੀਕ ਕਰਤੇ। ਡਾਕਟਰ ਸਾਹਿਬ, ਇੱਕ ਮੈਂ ਪਟਾਰੀ ਦੇਖ ਰਿਹਾ ਮੈਂ, ਉਹ ਕਾਹਦੀ ਤੁਸੀਂ ਪਟਾਰੀ ਭਰੀ ਬੈਠੇ ਹੋ?
ਇਹ ਇੱਕ ਮੈਡੀਸਨ ਹੈ ਜੀ, ਜਿਵੇਂ ਆਪਣੇ ਪਹਿਲਾਂ ਆਯੁਰਵੈਦਿਕ ਦੇ ਵਿੱਚ ਜਿਹੜਾ ਹੈ ਕੁਝ ਪਾਊਡਰ ਫਾਰਮ ਹੁੰਦੇ ਸੀ, ਸਿਰਪ ਫਾਰਮ ਹੁੰਦੇ ਸੀ, ਲੇਕਿਨ ਇਹ ਇੱਕ ਇਹੋ ਜਿਹੀ ਮੈਡੀਸਨ ਹੈ ਜੋ ਡਾਕਟਰ ਮੈਟੀ ਜੀ ਨੇ ਬਣਾਈ ਹੈ।
ਜੀ ਜੀ ਹੂੰ ਹੂੰ ਜੀ ਹੂੰ ਹੂੰ ਜੀ
ਇਹ ਇਲੈਕਟ੍ਰੋ ਹੋਮੋਪੈਥੀ ਮੈਡੀਸਨ ਹੈ ਔਰ ਇਹ ਉਹ ਅਰਕ ਨੇ ਪੌਦਿਆਂ ਦੇ, ਜਿਹੜੇ ਆਪਣੇ ਕਿਸੇ ਤਰ੍ਹਾਂ ਦੇ ਪਲਾਂਟਸ ਨੇ ਉਹਨਾਂ ਦੇ ਅਰਕ ਕੱਢ ਕੇ ਬਣਾਏ ਗਏ ਨੇ ਔਰ ਇਹਨਾਂ ਦੇ ਬਹੁਤ ਵਧੀਆ ਰਿਜ਼ਲਟ ਨੇ, ਮਤਲਬ ਐਲੋਪੈਥੀ ਨਾਲੋਂ ਵੀ ਕਿਤੇ ਵੱਧ ਕੇ ਇਹਦੇ ਰਿਜ਼ਲਟ ਨੇ।
ਠੀਕ ਹੈ ਜੀ ਜੀ ਜੀ।
ਮੈਂ ਤੁਹਾਨੂੰ 1 ਮਿੰਟ ਦੇ ਵਿੱਚ ਵੀ ਇਹਦਾ ਰਿਜ਼ਲਟ ਦਿਖਾ ਸਕਦਾ, 1 ਮਿੰਟ ਦੇ ਵਿੱਚ।
ਅੱਛਾ, ਇੱਥੇ ਰਿਜ਼ਲਟ ਦਿਖਾ ਦੋਗੇ ਜੀ?
ਹਾਂਜੀ, ਇਸੇ ਟਾਈਮ ਇੱਕੋ ਮਿੰਟ ਦੇ ਵਿੱਚ ਇੱਕ ਰਿਜ਼ਲਟ ਦਿਖਾ ਸਕਦਾ। ਆਹ ਲੜਕੇ ਨੂੰ ਉਠਾਇਓ ਇੱਕ ਮਿੰਟ, ਇੱਕ ਲੜਕਾ, ਇੱਕ ਮਿੰਟ ਬੇਟਾ ਇੱਧਰ ਆਇਓ।
ਆ ਜਾਓ ਵੀਰੇ, ਇੱਕ ਮਿੰਟ ਲਈ ਆਇਓ, ਇੱਕ ਮਿੰਟ। ਸੋ ਦੋਸਤੋ, ਚੱਲਦੀ ਇੰਟਰਵਿਊ ਦੇ ਵਿੱਚ ਰਿਜ਼ਲਟ ਦਿਖਾਵਾਂਗੇ ਵੀ ਕਿਸ ਤਰ੍ਹਾਂ ਇੱਕੋ ਮਿੰਟ ਦੇ ਵਿੱਚ ਆ ਜਿਹੜੇ ਆਯੁਰਵੈਦਿਕ ਤਰੀਕੇ ਆ ਇਹ। ਬਿਲਕੁਲ
ਹਾਂਜੀ, ਬਿਲਕੁਲ ਆਯੁਰਵੈਦਿਕ ਹੈ ਜੀ, ਇਹ 100% ਆਯੁਰਵੈਦਿਕ ਰਿਜ਼ਲਟ ਹੈ।
ਆਹ ਦੇਖਿਓ ਮਿੱਤਰੋ, ਕਿਸ ਤਰ੍ਹਾਂ ਜਿਹੜਾ ਰਿਜ਼ਲਟ ਦੇਖਣ ਨੂੰ ਮਿਲੂਗਾ।
ਆਹ ਦੇਖੋ, ਆਹ ਇੱਕ ਲੜਕਾ ਹੈ ਔਰ ਇਹਨੂੰ ਮੈਂ ਪੁਸ਼ ਕੀਤਾ, ਪੂਰੇ ਦਾ ਪੂਰਾ ਲੜਕਾ ਜਿਹੜਾ ਹੈ ਆਪਦੀ ਸਥਿਰਤਾ ਤੋਂ ਪਾਸੇ ਹੋ ਗਿਆ।
ਜੀ ਜੀ। ਹੂੰ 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 ਜੀ।
ਔਰ ਇੱਕ ਮੈਡੀਸਨ ਫੜੀ, ਸਿਰਫ ਇਹਦਾ ਇੱਕ ਡ੍ਰੌਪ, ਜ਼ਿਆਦਾ ਨਹੀਂ, ਇਹਦਾ ਇੱਕ ਡ੍ਰੌਪ ਇਹਦੇ ਹੱਥ ਦੇ ਉੱਪਰ ਪਾਇਆ,
ਹੂੰ ਜੀ। ਇੱਕ ਤੁੱਕਾ ਹੱਥ ਤੇ ਪਾਉਣਾ ਇਹਦਾ ਬਸ।
ਇਹਨੂੰ ਮਸਾਜ ਕੀਤਾ।
ਜੀ।
ਹੁਣ ਤੁਸੀਂ ਭਾਵੇਂ ਦੋ ਜਾਣੇ ਲੱਗ ਜਾਓ, ਇਹ ਮੁੰਡਾ ਨਹੀਂ ਹਿੱਲਦਾ।
ਅੱਛਾ, ਪਹਿਲਾਂ ਜਿਵੇਂ ਥੱਲੇ ਨੂੰ ਹੋ ਗਿਆ ਸੀ, ਹੁਣ ਥੱਲੇ ਨੂੰ ਜਾਊਗਾ ਬਾਈ।
ਹੁਣ ਉਹ ਚੀਜ਼ ਨਹੀਂ ਰਹਿੰਦੀ, ਭਾਵੇਂ ਤੁਸੀਂ ਖੁਦ ਟਰਾਈ ਕਰ ਸਕਦੇ ਹੋ ਇਸ ਚੀਜ਼ ਨੂੰ।
ਜੀ। ਅੱਛਾ, ਮੈਂ ਕਰਕੇ ਦੇਖਦਾ ਬਾਈ।
ਹਾਂ ਜੀ, 1 ਮਿੰਟ ਦੇ ਅੰਦਰ।
ਸੋ ਦੋਸਤੋ, ਬਿਲਕੁਲ ਆ ਬਾਈ ਦੇ ਨਾ ਇੱਧਰਲੇ ਹੱਥ ਤੇ ਲਾਇਆ ਮੈਂ, ਹੁਣ ਜ਼ੋਰ ਲਾ ਕੇ ਦੇਖਾਂ। ਸਰ, ਇਹ ਜਿਹਾ ਕੀ ਇੱਕੋ ਮਿੰਟ ਚ ਕਰਤਾ ਤੁਸੀਂ ਇਹਨਾਂ ਨੂੰ।
ਇਹ ਸਿਰਫ ਇੱਕ ਦਵਾਈ ਹੈ, ਪ੍ਰਮਾਤਮਾ ਵੱਲੋਂ ਮਿਲੇ ਹੋਏ ਇੱਕ ਗੋਡ ਗਿਫਟ ਨੇ, ਜਿਹੜੇ ਸਾਡੇ ਕਸਟਮਰ ਜੇ ਇਸ ਚੀਜ਼ ਨੂੰ ਜਾਂ ਸਾਡੇ ਪੇਸ਼ੈਂਟ ਆਪਦੀਆਂ ਬਿਮਾਰੀਆਂ ਤੋਂ ਰਾਹਤ ਪਾਉਣ ਲਈ ਇਹਨਾਂ ਚੀਜ਼ਾਂ ਬਾਰੇ ਜਾਣ ਲੈਣ ਕਿ ਇਲੈਕਟ੍ਰੋ ਹੋਮੋਪੈਥੀ ਕੀ ਹੈ, ਆਯੁਰਵੈਦਿਕ ਕੀ ਹੈ, ਤਾਂ ਪਰਮਾਤਮਾ ਨੇ ਇਹਦੇ ਵਿੱਚ ਕਰੋੜਾਂ ਇਹੋ ਜਿਹੇ ਗੁਣ ਪਾਏ ਨੇ ਜਿਨ੍ਹਾਂ ਦੇ ਨਾਲ ਅਸੀਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹਾਂ ਔਰ ਰਾਹਤ ਪਾ ਕੇ ਅਸੀਂ ਹੋਰਾਂ ਨੂੰ ਵੀ ਸਹੀ ਰਸਤੇ ਲਗਾ ਸਕਦੇ ਹਾਂ।
ਜੀ। ਜੀ। ਹੂੰ ਜੀ। ਹੂੰ ਜੀ। ਬਿਲਕੁਲ, ਇਹ ਆਯੁਰਵੈਦਿਕ ਤਰੀਕੇ ਦੇ ਨਾਲ ਸਰੀਰ ਲੋਹੇ ਵਰਗਾ ਬਣ ਜਾਊਗਾ ਇਹਦੇ।
ਹਾਂਜੀ, ਬਿਲਕੁਲ ਲੋਹੇ ਵਰਗਾ ਜੀ।
ਜੀ।
ਜਿਵੇਂ ਕੋਈ ਬੰਦਾ ਨਸ਼ਾ ਕਰਦਾ, ਆਪਾਂ ਕਹਿ ਦਿੰਦੇ ਹਾਂ ਵੀ ਬੰਦਾ ਨਸ਼ਾ ਕਰਦਾ ਜੀ, ਇਹਦਾ ਸਰੀਰ ਨੂੰ ਤੋੜ ਭੰਨ ਲੱਗਦੀ ਹੈ।
ਹੂੰ ਜੀ।
ਤੁਸੀਂ ਦੇਖੋ ਜੇ 30 ਸੈਕਿੰਡ ਤੋਂ ਪਹਿਲਾਂ ਬੰਦੇ ਦੀ ਪੂਰੀ ਬਾਡੀ ਬਿਲਡ ਹੋ ਸਕਦੀ ਹੈ, 30 ਸੈਕਿੰਡ ਤੋਂ ਪਹਿਲਾਂ ਸਿਰਫ ਹੱਥ ਤੇ ਲਗਾਉਣ ਨਾਲ, ਤੇ ਜਿਹੜੇ ਇਨਸਾਨਾਂ ਨੂੰ ਉਹ ਦਵਾਈ ਖਾਣ ਨੂੰ ਜਾਂ ਪੀਣ ਨੂੰ ਦਿੱਤੀ ਜਾਂਦੀ ਹੈ ਤਾਂ ਉਹਦੇ ਨਾਲ ਕਿੱਡੇ ਵੱਡੇ ਰਿਜ਼ਲਟ ਹੋਣਗੇ ਔਰ ਉਹਦੇ ਨਾਲ ਹਰ ਤਰ੍ਹਾਂ ਦਾ ਨਸ਼ਾ ਕਰਨ ਵਾਲਾ ਬੰਦਾ ਰਾਹਤ ਪਾ ਸਕਦਾ ਹੈ।
ਜੀ। ਜੀ। ਬਿਲਕੁਲ। ਜੀ। ਜੀ। ਜੀ।
ਸਾਡੇ ਕੋਲੇ ਬਹੁਤ ਸਾਰੇ ਇਹੋ ਜਿਹੇ ਨੌਜਵਾਨ ਲੜਕੇ ਲੜਕੀਆਂ ਆਉਂਦੇ ਨੇ ਜਿਨ੍ਹਾਂ ਨੇ ਘਰੋਂ ਚੋਰੀਓਂ ਨਸ਼ਾ ਕਰਦੇ ਨੇ ਜਾਂ ਵੈਸੇ ਵੀ ਨਸ਼ਾ ਕਰਦੇ ਨੇ, ਪਰ ਉਹ ਬੰਦੇ ਅਸੀਂ ਠੀਕ ਕੀਤੇ ਨੇ।
ਹੂੰ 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 ਜੀ। ਜੀ।
ਮੈਂ ਇਹ ਗੱਲ ਹਰੇਕ ਇੱਕ ਪੇਸ਼ੈਂਟ ਨੂੰ ਕਹਿਣਾ ਚਾਹੁੰਦਾ, ਭਾਵੇਂ ਤੁਹਾਨੂੰ ਛੋਟੀ ਪ੍ਰੋਬਲਮ ਹੈ ਜਾਂ ਵੱਡੀ ਪ੍ਰੋਬਲਮ ਹੈ, ਇੱਕ ਵਾਰੀ ਤੁਸੀਂ ਸੀਰੀਅਸਲੀ ਆਪਦੀ ਜ਼ਿੰਦਗੀ ਦੇ ਲਈ ਜਿਹੜਾ ਹੈ ਟਾਈਮ ਕੱਢ ਕੇ ਸਾਨੂੰ ਮਿਲੋ ਔਰ ਉਹਦੇ ਨਾਲ ਤੁਹਾਡੀ ਵੱਡੀ ਤੋਂ ਵੱਡੀ ਸਮੱਸਿਆ ਦਾ ਹੱਲ ਤੁਹਾਨੂੰ ਦੱਸ ਦਿੱਤਾ ਜਾਏਗਾ।
ਜੀ। ਜੀ। ਸੋ ਬਿਲਕੁਲ ਦੋਸਤੋ, ਇੱਥੇ ਨਾ ਅਜਿਹੇ ਅਰਕ ਕੱਢੇ ਹੋਏ ਨੇ, ਇਹ ਦਵਾਈਆਂ ਬਣਾਈਆਂ ਹੋਈਆਂ ਨੇਗੀਆਂ ਖੁਦ ਹੀ ਡਾਕਟਰ ਸਾਹਿਬ ਨੇ ਆ ਅਰਮਾਨ ਹੈਲਥ ਕੇਅਰ ਦੇ ਨਾਮ ਤੇ। ਸਰ, ਇਹ ਵੀ ਤੁਹਾਡੀਆਂ ਆਪਦੀਆਂ ਬਣਾਈਆਂ ਹੋਈਆਂ ਨੇ ਸਰ?
ਹਾਂਜੀ, ਇਹ ਸਾਰੇ ਜਿਹੜੇ ਇਹਨਾਂ ਦੇ ਵਿੱਚ ਫਾਰਮੂਲੇਸ਼ਨ ਨੇ ਉਹ ਅਸੀਂ ਆਪਦੇ ਤਿਆਰ ਕੀਤੇ ਹੋਏ ਨੇ ਔਰ ਇਹਦੇ ਨਾਲ ਜਿਹੜਾ ਵੀ ਕੋਈ ਪ੍ਰੋਡਕਟ ਜਿਹੜੀ ਵੀ ਬਿਮਾਰੀ ਨਾਲ ਰਿਲੇਟਡ ਹੈ ਉਹਦੇ ਉੱਪਰ ਉਹਦੇ ਬਹੁਤ ਵਧੀਆ ਰਿਜ਼ਲਟ ਜਿਹੜੇ ਨੇ ਉਹ ਕੁਛ ਹੀ ਘੰਟਿਆਂ ਜਾਂ ਦਿਨਾਂ ਦੇ ਵਿੱਚ ਹੀ ਪੇਸ਼ੈਂਟ ਨੂੰ ਉਹਦੇ ਰਿਜ਼ਲਟ ਸਮਝ ਆਣੇ ਸ਼ੁਰੂ ਹੋ ਜਾਂਦੇ ਆ।
ਜੀ। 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 ਸੋ ਬਿਲਕੁਲ ਦੋਸਤੋ, ਇੱਕੋ ਮਿੰਟ ਦੇ ਵਿੱਚ ਤੁਹਾਨੂੰ ਰਿਜ਼ਲਟ ਦਿਖਾਇਆ ਵੀ ਬੰਦੇ ਦਾ ਸਰੀਰ ਆ ਜਿਹੜਾ ਲੋਹੇ ਵਰਗਾ ਕਰਤਾ। ਇਸ ਤਰ੍ਹਾਂ ਹੀ ਸਾਰੀਆਂ ਕੋਈ ਆਯੁਰਵੈਦਿਕ ਦੇ ਨਾਲ ਬਣੀਆਂ ਹੋਈਆਂ ਨੇ, ਕੋਈ ਨੁਕਸਾਨ ਵੀ ਨਹੀਂ ਸਰੀਰ ਨੂੰ।
ਨਹੀਂ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਜੀ।
ਜੀ।
ਆਪਾਂ ਜਿਹੜਾ ਹੈ ਆਪਣੇ ਤੋਂ ਪਹਿਲਾਂ ਕਈ ਪੀੜ੍ਹੀਆਂ ਨਿਕਲ ਗਈਆਂ ਜਿਹੜੀਆਂ ਆਯੁਰਵੈਦਿਕ ਦੇ ਨਾਲ ਹੀ ਸਾਰੇ ਟਰੀਟਮੈਂਟ ਕਰਦੀਆਂ ਸੀ ਔਰ ਉਹ ਸਾਰੇ ਤੰਦਰੁਸਤ ਸੀ, ਸਾਡੇ ਨਾਲੋਂ ਕਿਤੇ ਵੱਧ ਕੇ ਤੰਦਰੁਸਤ ਸੀ।
ਜੀ। ਜੀ। ਜੀ।
ਜੇਕਰ ਅਸੀਂ ਇਹਨਾਂ ਚੀਜ਼ਾਂ ਵੱਲ ਅੱਜ ਵੀ ਧਿਆਨ ਦੇਣਾ ਸ਼ੁਰੂ ਕਰ ਦਈਏ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਹਰ ਉਸ ਬਿਮਾਰੀ ਤੋਂ ਬਚਾ ਸਕਦੇ ਹਾਂ।
ਜੀ। ਜੀ। ਸੋ ਮੈਮ ਸ਼ਰਨਦੀਪ ਜੀ ਸਾਡੇ ਨਾਲ ਮੈਮ, ਕਿਸੇ ਨੂੰ ਰਸੌਲੀਆਂ ਨੇ ਮੰਨ ਲਓ ਜਾਂ ਪੱਥਰੀਆਂ ਨੇ, ਉਹਨਾਂ ਦਾ ਵੀ ਇੱਥੇ ਫਿਰ ਰਿਜ਼ਲਟ ਦੇਖਣ ਨੂੰ ਮਿਲਿਆ?
ਹਾਂਜੀ, ਪੱਥਰੀਆਂ ਨੇ, ਰਸੌਲੀਆਂ ਨੇ, ਬਵਾਸੀਰ ਹੈ, ਇਹਨਾਂ ਦਾ ਆਪਾਂ ਬਿਨਾਂ ਆਪਰੇਸ਼ਨ ਦੇ ਪ੍ਰੋਪਰ ਹੱਲ ਕਰਦੇ ਹਾਂ।
ਜੀ। ਜੀ। ਅੱਛਾ, ਕਿੰਨੇ ਕੁ ਦਿਨ ਦੇ ਵਿੱਚ ਇੱਥੇ ਰਿਜ਼ਲਟ ਦੇਖਿਆ ਤੁਸੀਂ ਖੁਦ?
ਮੈਂ ਇਸ ਚੀਜ਼ ਦਾ ਰਿਜ਼ਲਟ ਜਿਹੜਾ ਦੇਖਿਆ ਪੇਸ਼ੈਂਟਾਂ ਦੇ ਉੱਪਰ 15 ਦਿਨ 'ਚ ਵੀ ਦੇਖਿਆ।
15 ਦਿਨਾਂ ਚ ਰਿਜ਼ਲਟ ਆ ਜੀ, 15 ਦਿਨਾਂ ਚ ਰਸੌਲੀਆਂ ਪੱਥਰੀਆਂ ਦਾ ਰਿਜ਼ਲਟ ਇੱਥੇ।
ਹਾਂਜੀ। ਹਾਂਜੀ ਹਾਂਜੀ।
ਨਹੀਂ, ਪਰ ਮੈਮ, ਜੇ ਆਪਾਂ ਗੱਲ ਕਰੀਏ, ਡਾਕਟਰ ਇੱਕੋ ਇਹਦਾ ਹੱਲ ਕਹਿੰਦੇ ਵੀ ਆਪਰੇਸ਼ਨ ਕਰਵਾਉਣਾ ਪੈਣਾ ਤੁਹਾਨੂੰ, ਪੱਥਰੀ ਕਢਵਾਉਣੀ ਪੈਣੀ ਆ। ਫਿਰ ਤੁਸੀਂ ਇੱਥੇ ਕਿਸ ਤਰ੍ਹਾਂ ਦਾ ਆਪਰੇਸ਼ਨ ਕਰਦੇ ਹੋ ਜਾਂ ਚੀਰ ਫਾੜ ਕਰਦੇ ਹੋ?
ਨਹੀਂ, ਆਪਾਂ ਆਪਰੇਸ਼ਨ ਨਹੀਂ ਕਰਦੇ। ਆਪਣੇ ਕੋਲੇ ਆਯੁਰਵੈਦਿਕ ਮੈਡੀਸਨ ਜਾਂ ਇਲੈਕਟ੍ਰੋ ਹੋਮੋਪੈਥੀ ਜਿਹੜੀ ਮੈਡੀਸਨ ਆ, ਇਹ ਉਸ ਚੀਜ਼ 'ਤੇ ਪ੍ਰੋਪਰ ਵਰਕ ਕਰਦੀ ਹੈ ਕਿ ਰਸੌਲੀਆਂ, ਪੱਥਰੀਆਂ, ਪ੍ਰੈਗਨੈਂਸੀ ਆਪਾਂ ਇਸ ਚੀਜ਼ ਦੀ ਕਰਵਾਉਣੇ ਆ, ਲਕੋਰੀਏ ਤੋਂ ਆਪਾਂ ਇਸ ਚੀਜ਼ ਦਾ ਇਲਾਜ ਕਰਦੇ ਹਾਂ, ਜਾਂ ਚਮੜੀ ਦੇ ਰੋਗ ਹੁੰਦੇ ਆ ਉਹਨਾਂ 'ਤੇ ਆਪਾਂ ਇਸ ਚੀਜ਼ ਦਾ ਇਲਾਜ ਕਰਦੇ ਹਾਂ, ਅਤੇ ਸਾਰੀਆਂ ਚੀਜ਼ਾਂ ਦਾ ਜਿਹੜਾ ਹੈ ਇਹਨਾਂ ਦੇ ਵਿੱਚ ਇਲਾਜ ਪ੍ਰੋਪਰ ਹੱਲ ਹੈ।
ਜੀ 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 ਜੀ, ਖੁਦ ਦੀਆਂ ਬਣਾਈਆਂ ਦਵਾਈਆਂ ਦੇ ਨਾਲ ਹੱਲ ਕਰਦੇ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜੀ
ਇਹ ਪਤਾ ਕੀ ਹੁੰਦਾ ਸਰ, ਇਹ ਐਕਚੁਅਲੀ ਸਾਡੇ ਸਰੀਰ ਦੇ ਅੰਦਰ ਕਿਸੇ ਵੀ ਬਿਮਾਰੀ ਲਈ ਕੋਈ ਵਾਇਰਲ ਆਉਂਦਾ, ਜਦੋਂ ਵਾਇਰਲ ਆਉਂਦਾ ਸਾਡੇ ਬਲੱਡ ਦੇ ਵਿੱਚ ਕਿਸੇ ਤਰ੍ਹਾਂ ਉਹ ਮਿਲ ਜਾਂਦਾ, ਤਾਂ ਉਹਦੇ ਤੋਂ ਹੀ ਸਾਨੂੰ ਕੋਈ ਨਾ ਕੋਈ ਬਿਮਾਰੀ ਜਨਮ ਧਾਰਨ ਕਰਦੀ ਆ।
ਜੀ। ਹੂੰ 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 ਬਿਲਕੁਲ।
ਜਦੋਂ ਉਹ ਕੋਈ ਜਨਮ ਲੈ ਲੈਂਦੀ ਹੈ, ਮੰਨ ਲਓ ਵੀ ਆਹ ਖਾਲੀ ਗਲਾਸ ਹੈ, ਇਹਦੇ ਵਿੱਚ ਆਪਾਂ ਪੀਣ ਵਾਲਾ ਪਾਣੀ ਹੈ, ਸੈਂਪਲ ਪੀਣ ਵਾਲਾ ਪਾਣੀ ਅਗਰ ਆਪਾਂ ਮੰਨ ਕੇ ਚੱਲੋ ਕਿ ਇਸ ਗਲਾਸ ਦੇ ਵਿੱਚ ਥੋੜਾ ਐਡ ਕਰ ਲਿਆ, ਆਹ ਇੱਕ ਮੈਡੀਸਨ ਪਈ ਹੈ, ਐਲੋਪੈਥੀ ਮੈਡੀਸਨ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਬੀਟਾਡਿਨ, ਜਿਹੜੇ ਆਪਣੇ ਜ਼ਖਮਾਂ ਦੇ ਉੱਪਰ ਲਗਾਉਂਦੇ ਆਪਾਂ, ਔਰ ਜ਼ਖਮ ਜਿਹੜੇ ਹੈ ਇਹਦੇ ਨਾਲ ਮੱਖੀ ਨਹੀਂ, ਮੱਛਰ ਕੋਈ ਚੀਜ਼ ਬਹਿੰਦੀ ਨਹੀਂ, ਔਰ ਜਿਹੜੇ ਉਹ ਜ਼ਖਮ ਨੇ ਉਹ ਠੀਕ ਹੁੰਦੇ ਨੇ।
ਹੂੰ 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 ਠੀਕ ਹੈ ਜੀ। ਜੀ। ਹੂੰ ਹੂੰ ਬੀਟਾਡੀਨ। ਜੀ। ਹੂੰ ਜੀ। ਬਿਲਕੁਲ।
ਦੇਖੋ, ਜੇ ਇਹ ਕੱਪੜੇ ਦੇ ਉੱਪਰ ਪੈ ਜਾਵੇ ਤਾਂ ਉਹ ਕੱਪੜਾ ਫਟ ਜਾਂਦਾ, ਉਸ ਜਗ੍ਹਾ ਤੋਂ ਦਾਗ ਨਹੀਂ ਜਾਂਦਾ।
ਹੂੰ ਬਿਲਕੁਲ ਸਰ।
ਔਰ ਇਹ ਇੱਕ ਇਹੋ ਜਿਹੀਆਂ ਮੈਡੀਸਨਸ ਨੇ ਜਿਹੜੀਆਂ ਇਹਨਾਂ ਚੀਜ਼ਾਂ ਦਾ ਹੱਲ ਕਰਦੀਆਂ ਨੇ।
ਹੂੰ ਜੀ
ਇੱਕ ਕੋਈ ਚੀਜ਼ ਦਿਓ ਘੋਲਣ ਵਾਸਤੇ, ਆਹ ਪੈਨ ਪਿਆ, ਆਹ ਸੈਂਪਲ ਹੀ ਇੱਕ ਪੈਨ ਹੈ ਜੀ, ਹੋਰ ਕੁਝ ਨਹੀਂ ਹੈਗਾ।
ਜੀ ਜੀ ਜੀ।
ਵੇਖੋ, ਆਹ ਮੈਡੀਸਨ ਪੂਰੀ ਹੁਣ ਬੀਟਾਡਿਨ ਬਣ ਗਈ ਇਹ, ਠੀਕ ਹੈ।
ਬਿਲਕੁਲ।
ਔਰ ਇਹ ਸਾਡੇ ਕੋਲ ਇੱਕ ਮੈਡੀਸਨ ਤਿਆਰ ਕੀਤੀ ਹੋਈ ਹੈ, ਇਹਦੀਆਂ ਮੈਂ 5-4 ਬੂੰਦਾਂ ਇਹਦੇ ਵਿੱਚ ਐਡ ਕਰਤੀਆਂ, ਠੀਕ ਹੈ।
ਇਹ ਹੂੰ ਠੀਕ ਹੈ ਜੀ।
ਐਦਾਂ ਹੀ ਸਾਡੀ ਕੋਈ ਵੀ ਬਿਮਾਰੀ ਹੈ, ਉਹ ਸਾਡੇ ਸਰੀਰ ਦੇ ਅੰਦਰ ਇੱਕ ਵਾਇਰਲ ਬਣ ਜਾਂਦਾ, ਜਿਹੜਾ ਕੁਝ ਦੇਰ ਦੇ ਵਿੱਚ ਉਹਨੂੰ ਸਾਫ਼ ਕੀਤਾ ਜਾ ਸਕਦਾ ਹੈ।
ਹੂੰ ਜੀ। ਹੂੰ
5-4 ਬੂੰਦਾਂ ਨੇ, ਕੁਝ ਸੈਕਿੰਡ ਲਈ ਇਹ ਪਈ ਰਹੂਗੀ ਔਰ ਤੁਸੀਂ ਦੇਖੋਗੇ ਕਿ ਪੀਣ ਯੋਗ ਦੁਬਾਰਾ ਫਿਰ ਪਾਣੀ ਬਣ ਜਾਣਾ।
ਜੀ। ਅੱਛਾ, ਪੀਣ ਵਾਲਾ ਪਾਣੀ ਸੀਗਾ ਇਹ?
ਹਾਂਜੀ, ਇਹ ਪੀਣ ਵਾਲਾ ਪਾਣੀ ਹੈ ਜੀ, ਸਿੰਪਲ ਪਾਣੀ ਹੈ, ਤੁਸੀਂ ਇਹਨੂੰ ਵੀ ਪੀ ਸਕਦੇ ਹੋ ਕੁਝ ਮਿੰਟਾਂ ਬਾਅਦ।
ਠੀਕ ਹੈ। ਤੇ ਸਾਫ਼ ਹੋ ਜਾਊਗਾ ਇਹ ਬਿਲਕੁਲ?
ਹਾਂ, ਬਿਲਕੁਲ ਆਰਓ ਵਾਲਾ ਪਾਣੀ ਹੀ ਬਣ ਜਾਊਗਾ ਬਿਲਕੁਲ।
ਮਤਲਬ ਇਸੇ ਤਰ੍ਹਾਂ ਆਪਣੇ ਸਰੀਰ ਦੀਆਂ ਬਿਮਾਰੀਆਂ ਸਾਫ਼ ਹੋਣਗੀਆਂ, ਸਰੀਰ ਦੀ ਗੰਦਗੀ।
ਉਹ ਸਾਡੇ ਸਰੀਰ ਦੇ ਬਲੱਡ ਦੇ ਜਿੰਨੇ ਵੀ ਵਾਇਰਲ ਨੇ ਉਹਨਾਂ ਨੂੰ ਸਾਫ਼ ਕਰ ਦਿੰਦੀ ਹੈ।
ਜੀ ਜੀ
ਜਦੋਂ ਉਹ ਮੈਡੀਸਨ ਨੇ ਕਿਸੇ ਵੀ ਸਰੀਰ ਦੇ ਵਾਇਰਲ ਨੂੰ ਸਾਫ਼ ਕਰਤਾ ਤਾਂ ਨੈਚੁਰਲੀ ਹੈ ਕਿ ਉਹ ਬਿਮਾਰੀ ਵੀ ਖਹਿੜਾ ਛੱਡੇਗੀ।
ਜੀ। ਬਿਲਕੁਲ।
ਬਿਮਾਰੀ ਵੀ ਉਦੋਂ ਤੱਕ ਹੀ ਹੈ ਜਦੋਂ ਤੱਕ ਬਾਡੀ ਦੇ ਵਿੱਚ ਕੋਈ ਵਾਇਰਲ ਹੈ। ਜੇ ਵਾਇਰਲ ਹੀ ਨਹੀਂ ਹੈ, ਜੇ ਅਸੀਂ ਟੈਸਟ ਕਰਵਾਇਆ ਸਾਨੂੰ ਕੋਈ ਬਿਮਾਰੀ ਆਈ ਨਹੀਂ, ਤਾਂ ਸਾਨੂੰ ਤਕਲੀਫ ਵੀ ਕਿੱਦਾਂ ਆਏਗੀ?
ਜੀ ਜੀ
ਤਕਲੀਫ ਕਦੋਂ ਆਏਗੀ? ਜਦੋਂ ਕੋਈ ਵਾਇਰਲ ਹੋਏਗਾ।
ਜੀ।
ਔਰ ਉਸੇ ਤਰ੍ਹਾਂ ਦੇਖੋ, ਕੁਛ ਦੇਰ ਦੇ ਅੰਦਰ ਹੀ ਇਹ ਸਾਫ਼ ਹੋਣਾ ਸ਼ੁਰੂ ਹੋ ਗਿਆ ਔਰ ਤੁਹਾਨੂੰ ਦੇਖਦੇ ਦੇਖਦੇ ਹੀ ਇਹ ਪੀਣ ਵਾਲਾ ਪਾਣੀ ਬਣ ਜਾਏਗਾ।
ਸਾਫ਼ ਸਾਫ਼ ਹੋਣ ਲੱਗ ਗਿਆ ਨਾ ਪਾਣੀ ਇਹ। ਆਹ ਦੇਖੋ ਮਿੱਤਰੋ, ਸਾਫ਼ ਹੋਣਾ ਸ਼ੁਰੂ ਹੋ ਗਿਆ ਪਾਣੀ। ਜੀ।
ਤੁਸੀਂ ਇਸ ਨੂੰ ਦੇਖੋਗੇ ਵੀ ਇਹ ਕੁਝ ਸੈਕਿੰਡਾਂ ਦੀ ਗੇਮ ਹੈ।
ਜੀ। ਮੈਂ ਕਹਿੰਦਾ ਕੋਕੋ ਕੋਲਾ ਵਰਗਾ ਸੀਗਾ ਹੁਣੇ ਪਾਣੀ ਹੈ ਨਾ, ਤੇ ਆਹ ਸਾਫ਼ ਹੋ ਗਿਆ ਮਿੱਤਰੋ ਲਗਭਗ।
ਹਾਂਜੀ
ਅੱਛਾ, ਪੀ ਵੀ ਸਕਦੇ ਆ ਇਹਨੂੰ ਪਾਣੀ ਨੂੰ?
ਹਾਂਜੀ, ਇਹਨੂੰ ਪੀ ਸਕਦੇ ਹਾਂ ਜੀ ਆਪਾਂ, ਕਿਉਂਕਿ ਇਹ ਪੀਣ ਦੇ ਯੋਗ ਹੈ ਜੀ ਇਸ ਟਾਈਮ।
ਜੀ ਜੀ
ਇਹ ਉਹਦੇ ਨਾਲੋਂ ਵੀ ਜ਼ਿਆਦਾ ਸਾਫ਼ ਹੋ ਗਿਆ, ਕਿਉਂਕਿ ਇਹਦੇ ਵਿੱਚ ਇੱਕ ਇਹੋ ਜਿਹੀ ਮੈਡੀਸਨ ਪੈ ਗਈ।
ਜੀ। ਇੱਕ ਵਾਰੀ ਕੈਮਰੇ ਨੂੰ ਦਿਖਾ ਦਿਓ, ਆ ਸਾਫ਼ ਹੋ ਗਿਆ। ਅੱਛਾ, ਪੀ ਪੀ ਕੇ ਦਿਖਾ ਦੋਗੇ ਫਿਰ?
ਹਾਂਜੀ ਹਾਂਜੀ, ਬਿਲਕੁਲ
ਸੋ ਮਿੱਤਰੋ, ਜਿਹਦੇ ਚ ਬੀਟਾਡੀਨ ਪਾਈ ਸੀ ਨਾ, ਪਾਣੀ ਬਿਲਕੁਲ ਸਾਫ਼ ਹੋ ਗਿਆ। ਅਜਿਹੀਆਂ ਜੀ ਬਿਲਕੁਲ ਦੋਸਤੋ, ਪਾਣੀ ਜਿਹੜਾ ਸਾਫ਼ ਕਰਤਾ ਵੀ ਖੁਦ ਬਣਾਈਆਂ ਹੋਈਆਂ ਦਵਾਈਆਂ ਦੇ ਨਾਲ।
ਬਿਲਕੁਲ ਪੀਣ ਯੋਗ ਹੈ ਔਰ ਇਹਦੇ ਨਾਲੋਂ ਵੀ ਟੇਸਟੀ ਹੈ ਜੀ ਇਹ।
ਜਿਸ ਤਰ੍ਹਾਂ ਸਰੀਰ ਦੀ ਤੁਹਾਡੀ ਗੰਦਗੀ ਇੱਥੇ ਸਾਫ਼ ਹੋਣੀ ਹੈ, ਕੋਈ ਵੀ ਸਮੱਸਿਆ ਭਾਵੇਂ ਸਰੀਰ ਦੀ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਦਵਾਈਆਂ ਦੇ ਨਾਲ ਮਿਲਣ ਵਾਲਾ, ਬਿਨਾਂ ਚੀਰਫਾੜ ਤੋਂ, ਬਿਨਾਂ ਆਪਰੇਸ਼ਨ ਤੋਂ। ਸਰ, ਇਹ ਚੀਜ਼ਾਂ ਤੁਸੀਂ ਦੱਸਤੀਆਂ ਵੀ ਗਠੀਆ, ਅਧਰੰਗ ਉਹ ਵੀ ਠੀਕ ਹੁੰਦਾ, ਪੱਥਰੀਆਂ ਵੀ ਠੀਕ ਹੁੰਦੀਆਂ, ਇਸ ਤੋਂ ਇਲਾਵਾ ਫਿਰ ਕਿਹੜੀ ਕਿਹੜੀ ਸਮੱਸਿਆ ਇੱਥੇ?
ਜਿਵੇਂ ਬਵਾਸੀਰ ਹੋ ਗਈ, ਬਹੁਤ ਸਾਰੇ ਸਾਡੇ ਨੌਜਵਾਨ ਪੀੜ੍ਹੀ ਦੇ ਵਿੱਚ ਹੀ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੂੰ ਕਬਜ਼ ਹੁੰਦੀ ਹੈ, ਉਹਦੇ ਤੋਂ ਬਵਾਸੀਰ ਬਣ ਜਾਂਦੀ ਹੈ।
ਜੀ ਜੀ। ਹੂੰ
ਲਕੋਰੀਆ ਹੁੰਦਾ, ਉਹਦੇ ਤੋਂ ਯੂਟਰਸ ਦੀਆਂ ਰਸੌਲੀਆਂ ਬਣ ਜਾਂਦੀਆਂ ਨੇ।
ਹੂੰ।
ਔਰ ਅਸੀਂ ਇਹਨਾਂ ਚੀਜ਼ਾਂ ਦਾ ਸਪੈਸ਼ਲ ਟਰੀਟਮੈਂਟ ਕਰਦੇ ਹਾਂ।
ਜੀ
ਬਵਾਸੀਰ ਕਿਸੇ ਵੀ ਕਿਸਮ ਦੀ ਹੋਵੇ, ਭਾਵੇਂ ਭਗੰਦਰ ਹੋਵੇ, ਬਵਾਸੀਰ ਫਿਸ਼ਰ ਹੋਵੇ, ਬਵਾਸੀਰ ਸੈਂਪਲ ਹੋਵੇ, ਖਾਰਿਸ਼ ਹੁੰਦੀ ਹੋਵੇ, ਮੌਕੇ ਹੋਣ, ਮੈਂ ਕਹਿੰਦਾ ਵੀ ਜੇਕਰ ਉਹਦੀ 1.5-2 ਮਹੀਨੇ ਰੈਗੂਲਰ ਮੈਡੀਸਨ ਪੇਸ਼ੈਂਟ ਲੈ ਲੈਂਦਾ ਤਾਂ ਉਹ ਇਸ ਬਿਮਾਰੀ ਨੂੰ ਸਦਾ ਲਈ ਭੁੱਲ ਜਾਂਦਾ।
ਜੀ। ਹੂੰ। ਜੀ ਜੀ ਜੀ।
24 ਘੰਟੇ ਮੈਡੀਸਨ ਲੈਣ ਤੋਂ ਬਾਅਦ 24 ਘੰਟੇ ਬਾਅਦ ਹੀ ਉਹਨੂੰ ਯਾਦ ਨਹੀਂ ਰਹਿੰਦਾ ਕਿ ਮੈਨੂੰ ਬਵਾਸੀਰ ਸੀ ਕਿਸੇ ਕਿਸਮ ਦੀ, ਕਿਉਂਕਿ ਉਹਦੀਆਂ ਤਕਲੀਫਾਂ ਖਤਮ ਹੋ ਜਾਂਦੀਆਂ।
ਬਿਲਕੁਲ। ਹੂੰ ਹੂੰ।
ਪਰ ਉਹਦੇ ਲਈ ਜਿਹੜਾ ਟਰੀਟਮੈਂਟ ਹੈ ਉਹ ਸਹੀ ਤਰੀਕੇ ਨਾਲ ਹੀ ਲੈਣਾ ਪਏਗਾ। ਜੇ ਆਪਾਂ ਕਹੀਏ ਵੀ ਆਪਾਂ ਦਵਾਈ ਵੀ ਲੈ ਰਹੇ ਹਾਂ ਤੇ ਮਨਮਰਜ਼ੀ ਵੀ ਆਪਣੀ ਕਰ ਰਹੇ ਹਾਂ, ਫਿਰ ਤਾਂ ਆਪਾਂ ਨੂੰ ਜਿਹੜਾ ਉਹਦਾ ਇਲਾਜ ਕਰਨ 'ਤੇ ਟਾਈਮ ਲੱਗਦਾ। ਪਰ ਜੇ ਕੋਈ ਪੇਸ਼ੈਂਟ ਇਸ ਚੀਜ਼ ਨੂੰ ਮੰਨਦਾ ਕਿ ਮੈਂ ਤੁਹਾਡੇ ਨਾਲ ਐਗਰੀ ਹਾਂ ਔਰ ਜਿਵੇਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਮੈਡੀਸਨ ਲਵਾਂਗਾ, ਤਾਂ ਉਹ ਠੀਕ ਹੋ ਜਾਂਦਾ।
ਜੀ। ਅੱਛਾ, ਬਵਾਸੀਰ ਦਾ ਵੀ ਹੱਲ ਹੈਗਾ। ਅੱਛਾ, ਸ਼ੂਗਰ ਵਾਲੇ ਪੇਸ਼ੈਂਟ ਬੜੇ ਨੇਗੇ, ਮੈਂ ਕਹਿੰਦਾ ਸ਼ੂਗਰ ਦਾ ਵੀ।
ਸ਼ੂਗਰ ਤਾਂ ਜੀ ਘਰ ਘਰ ਦੇ ਵਿੱਚ ਫੈਲੀ ਹੋਈ ਹੈ।
ਬਿਲਕੁਲ।
ਅਸੀਂ ਇਹਦੀ ਮੈਡੀਸਨ ਦਿੰਦੇ ਹਾਂ।
ਹੂੰ।
ਸ਼ੂਗਰ ਦੀ ਮੈਡੀਸਨ 3 ਤੋਂ 4 ਮਹੀਨੇ ਰੈਗੂਲਰ ਲੈਣੀ ਪੈਂਦੀ ਹੈ।
ਜੀ
ਜੇ 3 ਤੋਂ 4 ਮਹੀਨੇ ਲਗਾਤਾਰ ਕੋਈ ਸ਼ੂਗਰ ਦਾ ਪੇਸ਼ੈਂਟ ਆਯੁਰਵੈਦਿਕ ਮੈਡੀਸਨ ਲੈਂਦਾ ਤਾਂ ਉਹਦਾ ਵੀ ਬਲੱਡ ਇੱਦਾਂ ਹੀ ਸਾਫ਼ ਹੋ ਜਾਂਦਾ ਔਰ ਉਹ ਜਿਹੜਾ ਹੈ ਸ਼ੂਗਰ ਤੋਂ ਬਚ ਸਕਦਾ, ਉਹਦੀ ਇਨਸੂਲਿਨ ਦੁਬਾਰਾ ਬਣਨੀ ਸ਼ੁਰੂ ਹੋ ਜਾਂਦੀ ਹੈ ਔਰ ਉਹ ਜਿਹੜਾ ਹੈ ਸ਼ੂਗਰ ਦੀ ਬਿਮਾਰੀ ਤੋਂ ਵੀ ਰਾਹਤ ਪਾ ਸਕਦਾ।
ਜੀ ਜੀ
ਭਾਵੇਂ ਮੈਂ ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਠੀਕ ਕੀਤੇ ਨੇ ਜਿਨ੍ਹਾਂ ਨੂੰ ਨਿੱਕੇ ਨਿੱਕੇ ਬੱਚਿਆਂ ਨੂੰ ਟੀਕਾ ਲੱਗਦਾ ਸੀ, ਕਿਸੇ ਨੂੰ 2 ਟਾਈਮ, ਕਿਸੇ ਨੂੰ 1 ਟਾਈਮ ਇਨਸੂਲਿਨ ਇੰਜੈਕਸ਼ਨ ਲੱਗਦਾ ਸੀ, ਪਰ ਉਹਨੂੰ ਇਨਸੂਲਿਨ ਨਹੀਂ ਸੀ ਬਣਦੀ, ਪਰ ਉਹ ਸਾਡੇ ਕੋਲ ਉਹਨਾਂ ਨੇ ਮੈਡੀਸਨ ਲਈ, ਉਹ ਠੀਕ ਹੈ ਔਰ ਉਹ ਬੱਚੇ ਸਭ ਕੁਝ ਖਾ ਪੀ ਰਹੇ ਹੈ, ਸਭ ਕੁਝ ਓਕੇ ਹੈ, ਕੋਈ ਪ੍ਰੋਬਲਮ ਨਹੀਂ।
ਜੀ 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 ਜੀ।
ਔਰ ਇਹ ਜਿਹੜੀ ਬਿਮਾਰੀਆਂ ਨੇ ਇਹ ਅਸਲ ਵਿੱਚ ਸਾਡੀਆਂ ਆਪਦੀਆਂ ਖੁਦ ਖਰੀਦੀਆਂ ਹੋਈਆਂ ਕੁਝ ਬਿਮਾਰੀਆਂ ਨੇ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਸੀ ਉਹ ਤਾਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੀ ਨਹੀਂ ਸੀ ਵੀ ਕੋਈ ਦਵਾਈ ਚੀਜ਼ ਹੁੰਦੀ ਹੈ।
ਹੂੰ। ਬਿਲਕੁਲ। ਜੀ
ਇਹ ਤਾਂ ਅਸੀਂ ਬਣਾ ਲਈਆਂ, ਬਿਮਾਰੀਆਂ ਪੈਦਾ ਹੋ ਗਈਆਂ ਤਾਂ ਦਵਾਈਆਂ ਵੀ ਪੈਦਾ ਹੋ ਗਈਆਂ। ਜੇਕਰ ਅਸੀਂ ਥੋੜ੍ਹਾ ਜਿਹਾ ਪਰਹੇਜ਼ ਤੇ ਥੋੜ੍ਹਾ ਜਿਹਾ ਧਿਆਨ ਦੇ ਦਈਏ ਤਾਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪਾ ਸਕਦੇ।
ਸੋ ਬਿਲਕੁਲ ਦੋਸਤੋ, ਆਪਾਂ ਇਹ ਸਾਰੀਆਂ ਬਿਮਾਰੀਆਂ ਤੋਂ ਜਿਹੜਾ ਆਪਣਾ ਛੁਟਕਾਰਾ ਪਾ ਸਕਦੇ। ਮੈਮ, ਲੇਡੀਜ਼ ਨੂੰ ਬੜੀਆਂ ਸਮੱਸਿਆਵਾਂ ਹੁੰਦੀਆਂ ਨੇਗੀਆਂ, ਉਹਨਾਂ ਦੇ ਬਾਰੇ ਤੁਸੀਂ ਖੁੱਲ੍ਹ ਕੇ ਦੱਸੋ ਵੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਇੱਥੇ ਹੱਲ ਮਿਲੇ ਨੇਗੇ ਫਿਰ।
ਜਿਵੇਂ ਸਭ ਤੋਂ ਪਹਿਲਾਂ ਛੋਟੀਆਂ ਉਮਰ ਦੇ ਵਿੱਚ ਵੀ ਮੈਂ ਵੇਖਿਆ 14-15 ਸਾਲ ਦੀਆਂ ਲੜਕੀਆਂ ਨੂੰ ਵੀ ਮੇਰੇ ਕੋਲ ਜੋ ਆਉਂਦੀਆਂ ਨੇ, ਉਹਨਾਂ ਨੂੰ ਲਕੋਰੀਆ ਦੀ ਪ੍ਰੋਬਲਮ ਹੁੰਦੀ ਹੈ।
ਜੀ ਜੀ
ਜਿਨ੍ਹਾਂ ਦਾ ਇਲਾਜ ਲਕੋਰੀਆ ਦਾ ਕੀਤਾ ਜਾਂਦਾ, ਉਹ ਤਾਂ ਮਤਲਬ ਕਿ ਨੈਕਸਟ ਫਿਊਚਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਲੇਕਿਨ ਜਿਹੜੇ ਲੋਕ ਲਕੋਰੀਆ ਦਾ ਇਲਾਜ ਵੀ ਨਹੀਂ ਕਰਾਉਂਦੇ ਤਾਂ ਲਕੋਰੀਆ ਤੋਂ ਜਿਹੜੀਆਂ ਰਸੌਲੀਆਂ ਨੇ ਉਸ ਚੀਜ਼ ਦਾ ਰੂਪ ਧਾਰਨ ਕਰ ਲੈਂਦੀਆਂ ਨੇ।
ਜੀ ਜੀ
ਕਿਸੇ ਨੂੰ ਮਾਸ ਵਾਲੀ ਗੰਢ ਬਣ ਜਾਂਦੀ ਹੈ, ਕਿਸੇ ਨੂੰ ਬਲੱਡ ਵਾਲੀਆਂ ਬਣ ਜਾਂਦੀਆਂ ਨੇ, ਕਿਸੇ ਨੂੰ ਪਾਣੀ ਵਾਲੀਆਂ ਸਿਸਟ ਬਣ ਜਾਂਦੀਆਂ ਨੇ।
ਹੂੰ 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 ਜੀ ਹੂੰ ਹੂੰ ਹੂੰ
ਉਹ ਲਕੋਰੀਏ ਤੋਂ ਇੰਨੀਆਂ ਪ੍ਰੋਬਲਮਾਂ ਕ੍ਰੀਏਟ ਹੋ ਜਾਂਦੀਆਂ।
ਜੀ
ਤਾਂ ਅਸੀਂ ਰਸੌਲੀਆਂ ਦਾ ਜਿਹੜਾ ਇਲਾਜ ਆ ਆਯੁਰਵੈਦਿਕ ਮੈਡੀਸਨ ਅਤੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਬਿਨਾਂ ਆਪਰੇਸ਼ਨ ਦੇ ਇਸ ਚੀਜ਼ ਦਾ ਪ੍ਰੋਪਰ ਅਤੇ ਪੱਕਾ ਇਲਾਜ ਕਰਦੇ ਹਾਂ।
ਜੀ। ਜੇ ਕਿਸੇ ਨੂੰ ਲਕੋਰੀਆ, ਉਹ ਇਗਨੋਰ ਨਹੀਂ ਕਰਨਾ ਚਾਹੀਦਾ ਕਿਉਂਕਿ ਰਸੌਲੀਆਂ ਬਣਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ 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 ਜੀ, ਬਿਲਕੁਲ, ਹਾਂਜੀ ਹਾਂਜੀ।
ਮੈਂ ਜੀ
ਉਹਦੇ ਨਾਲ ਕੱਲਾ ਰਸੌਲੀਆਂ ਨਹੀਂ ਬਣਦੀਆਂ ਜੀ, ਪੂਰੀ ਜ਼ਿੰਦਗੀ ਦੇ ਬੱਚੇ ਜਿਹੜੇ ਇਹੋ ਜਿਹੇ ਆਪਣੇ ਘਰਾਂ ਦੇ ਵਿੱਚ ਕੇਸ ਆ ਰਹੇ ਹੈ,
ਜਿਵੇਂ
ਹੂੰ ਹੂੰ
ਤੀਜੇ ਚੌਥੇ ਘਰ ਦੇ ਵਿੱਚ ਔਲਾਦ ਨਹੀਂ, ਉਹਦਾ ਵੱਡਾ ਕਾਰਨ ਜਿਹੜਾ ਉਹ ਰਸੌਲੀ ਹੈ, ਕਿਉਂਕਿ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ ਸਹੀ ਤਰੀਕੇ ਨਾਲ।
ਜੀ ਜੀ ਜੀ
ਉਹ ਪ੍ਰੈਗਨੈਂਸੀ ਨਾ ਹੋਣ ਦਾ ਕਾਰਨ ਜਾਂ ਹੋ ਕੇ ਪ੍ਰੈਗਨੈਂਸੀ ਕੇਸ ਖਰਾਬ ਹੁੰਦਾ ਵਾਰ-ਵਾਰ, ਉਹਦਾ ਵੱਡਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਸ਼ੁਰੂ ਦੇ ਵਿੱਚ ਬੱਚੇ ਨੂੰ ਮਾਂ-ਬਾਪ ਧਿਆਨ ਨਹੀਂ ਦਿੰਦੇ ਜਾਂ ਉਹ ਬੱਚਾ ਛੋਟਾ ਹੁੰਦਾ ਉਸ ਵੇਲੇ ਸੰਗਦਾ ਹੁੰਦਾ ਜਾਂ ਉਹ ਆਪਦੀ ਗੱਲ ਨੂੰ ਪੂਰੀ ਦੱਸਣ ਦੇ ਯੋਗ ਨਹੀਂ ਹੁੰਦਾ ਔਰ ਮਾਂ ਪਿਓ ਉਹਦੇ ਵੱਲ ਧਿਆਨ ਨਹੀਂ ਦਿੰਦੇ, ਤਾਂ ਉਹ ਬੱਚਿਆਂ ਦੇ ਵਿੱਚ ਇਹ ਪ੍ਰੋਬਲਮਸ ਕ੍ਰੀਏਟ ਹੁੰਦੀਆਂ।
ਬਿਲਕੁਲ ਜੀ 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 ਜੀ
ਹੁਣ ਜਿੰਨੀਆਂ ਮੁੰਡਿਆਂ ਦੇ ਵਿੱਚ ਸੈਕਸ਼ੂਅਲ ਪ੍ਰੋਬਲਮਸ ਕ੍ਰੀਏਟ ਹੁੰਦੀਆਂ, ਉਹਦਾ ਵੀ ਇਹੀ ਕਾਰਨ ਹੈ ਕਿ ਉਹ ਆਪਦੇ ਯਾਰਾਂ ਦੋਸਤਾਂ ਨਾਲ ਵੀ ਸ਼ੇਅਰ ਨਹੀਂ ਕਰਦੇ ਸੰਗਦੇ, ਔਰ ਆਪਦੇ ਮਾਂ ਪਿਓ ਨਾਲ ਵੀ ਸੰਗਦੇ ਸ਼ੇਅਰ ਨਹੀਂ ਕਰਦੇ।
ਬਿਲਕੁਲ ਹੂੰ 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 ਬਿਲਕੁਲ ਹੂੰ
ਆਸਤੇ ਆਸਤੇ ਉਹ ਵੱਡੀ ਇੱਕ ਪ੍ਰੋਬਲਮ ਬਣ ਜਾਂਦੀ ਹੈ, ਬਾਅਦ ਦੇ ਵਿੱਚ ਔਲਾਦ ਹੀ ਨਹੀਂ ਹੁੰਦੀ।
ਜੀ ਬਿਲਕੁਲ
ਬਹੁਤ ਸਾਰੇ ਇਹੋ ਜਿਹੇ ਘਰ ਨੇ ਜਿਹੜੇ ਬੇਔਲਾਦ ਨੇ।
ਹੂੰ
ਪਰ ਮੈਂ ਕਹਿੰਦਾ ਵੀ ਜੇਕਰ ਇਹਨਾਂ ਚੀਜ਼ਾਂ ਦਾ, ਹਰ ਇੱਕ ਚੀਜ਼ ਦਾ ਇਲਾਜ ਹੈਗਾ, ਪਰ ਜੇਕਰ ਪੇਸ਼ੈਂਟ ਧਿਆਨ ਦੇਵੇ, ਭਾਵੇਂ ਉਹ ਲੜਕਾ ਭਾਵੇਂ ਉਹ ਲੜਕੀ ਹੈ, ਭਾਵੇਂ ਉਹ ਕੋਈ ਨਸ਼ਾ ਕਰਦਾ ਭਾਵੇਂ ਉਹ ਨਹੀਂ ਨਸ਼ਾ ਕਰਦਾ, ਨਸ਼ੇ ਦੀ ਲਾਹਮਤ ਇਹ ਗੱਲ ਬਣ ਤਾਂ ਗਈ ਹੈ ਕਿ ਪ੍ਰੈਗਨੈਂਸੀ ਦਾ ਕਾਰਨ ਇਹ ਹੋ ਸਕਦੀ ਹੈ, ਲੇਕਿਨ ਕਈ ਕਾਰਨ ਸਾਡੇ ਹੋਰ ਵੀ ਨੇ।
ਜੀ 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 ਬਿਲਕੁਲ
ਜੇਕਰ ਅਸੀਂ ਇਹਨੂੰ ਇੱਕ ਵਾਰੀ ਟਾਈਮ ਕੱਢ ਕੇ ਚੈੱਕ ਕਰਵਾ ਲੈਂਦੇ ਹਾਂ ਤਾਂ ਸਾਨੂੰ ਉਹਦਾ ਅਸਲੀ ਕਾਰਨ ਪਤਾ ਲੱਗ ਗਿਆ, ਤਾਂ ਅਸੀਂ ਵੱਡੀਆਂ ਵੱਡੀਆਂ ਰਿਪੋਰਟਾਂ, ਵੱਡੇ ਵੱਡੇ ਟੈਸਟਾਂ ਤੋਂ ਬਚ ਸਕਦੇ ਹਾਂ ਔਰ ਅਸੀਂ ਉਹਦਾ ਟਰੀਟਮੈਂਟ ਲੈ ਕੇ ਹਲਕਾ ਜਿਹਾ ਅਸੀਂ ਆਪਦੀ ਜਿਹੜੀ ਹੈ ਇਹਨਾਂ ਸਮੱਸਿਆਵਾਂ ਤੋਂ ਬਚ ਸਕਦੇ ਹਾਂ।
ਜੀ ਜੀ ਜੀ। ਸੋ ਮੈਮ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਵੇਂ ਸਰ ਕਿ ਰਸੌਲੀਆਂ ਜ਼ਰੂਰੀ ਨਹੀਂ ਕਿ ਲੇਡੀਜ਼ ਦੀਆਂ ਹੋਣ, ਗਲੇ ਦੀ ਰਸੌਲੀ ਹੋਈ, ਮਤਲਬ ਨੱਕ ਦੀਆਂ ਰਸੌਲੀਆਂ ਹੋਈਆਂ, ਉਸ ਚੀਜ਼ ਦਾ ਵੀ ਆਪਾਂ ਪ੍ਰੋਪਰ ਇਲਾਜ ਕਰਦੇ ਹਾਂ ਬਿਨਾਂ ਆਪਰੇਸ਼ਨ ਦੇ।
ਜੀ ਠੀਕ ਹੈ ਜੀ ਜੀ ਜੀ
ਸੈਕੰਡਲੀ ਪੱਥਰੀਆਂ, ਪਿੱਤੇ ਦੀ ਪੱਥਰੀ, ਗੁਰਦੇ ਦੀ ਪੱਥਰੀ। ਆਪਾਂ ਕਹਿ ਦਿੰਦੇ ਕਿ ਪਿੱਤੇ ਦੀ ਪੱਥਰੀ ਜਿਹੜੀ ਹੈ ਉਹ ਨਹੀਂ ਨਿਕਲਦੀ ਬਿਨਾਂ ਆਪਰੇਸ਼ਨ ਦੇ, ਪਰ ਉਹ ਬਣੀ ਵੀ ਤਾਂ ਹੈ ਨਾ ਕਿਸੇ ਜਗ੍ਹਾ ਤੋਂ ਜਾ ਕੇ, ਤਾਂ ਉਵੇਂ ਉਸੇ ਜਗ੍ਹਾ ਰਾਹੀਂ ਉਹ ਨਿਕਲੇਗੀ ਵੀ।
ਬਿਲਕੁਲ ਹੂੰ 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 ਜੀ
ਪਿੱਤੇ ਦੀ ਪੱਥਰੀ ਵੀ ਆਪਾਂ ਦਾ ਇਲਾਜ ਕਰਦੇ ਹਾਂ ਔਰ ਗੁਰਦੇ ਦੀਆਂ ਪੱਥਰੀਆਂ ਦਾ ਤਾਂ ਕਰਦੇ ਹੀ ਕਰਦੇ ਹਾਂ।
ਜੀ। ਮੰਨ ਲਓ ਕਿਸੇ ਨੂੰ ਰਸੌਲੀਆਂ ਜਾਂ ਪੱਥਰੀਆਂ, ਕਿੰਨੇ ਕੁ ਦਿਨਾਂ 'ਚ ਰਿਜ਼ਲਟ ਦੇਖਣ ਨੂੰ ਮਿਲਿਆ ਫਿਰ ਇੱਥੇ?
ਦੇਖੋ 15-15 ਦਿਨ ਦੇ ਵਿੱਚ ਵੀ ਮਿਲਿਆ ਹੈ, ਪਰ ਕੁਛ ਪੇਸ਼ੈਂਟ ਦੇ ਬਾਡੀ ਸਟਰਕਚਰ ਤੇ ਹੁੰਦਾ, ਕੁਝ ਮੈਡੀਸਨ ਖਾਣ ਦੇ ਸਿਰ ਤੇ ਵੀ ਹੁੰਦਾ।
ਜੀ
ਹਨਾ?
ਬਿਲਕੁਲ।
ਨਹੀਂ ਤਾਂ ਵੈਸੇ ਆਪਾਂ ਉਹਨਾਂ ਨੂੰ ਦੱਸਦੇ ਆ ਕਿ 1.5-2 ਮਹੀਨੇ ਤਾਂ ਲੱਗ ਜਾਣਗੇ, ਕਿਉਂਕਿ ਪ੍ਰੋਪਰ ਜੇ ਮੈਡੀਸਨ ਖਾਵਾਂਗੇ ਤਾਂ ਦੁਬਾਰਾ ਕਦੇ ਵਾਇਰਲ ਨਹੀਂ ਆਏਗਾ।
ਜੀ, ਮਤਲਬ ਉਹ ਕਹਿ ਸਕਦੇ ਆ ਵੀ ਘਬਰਾਉਣ ਦੀ ਲੋੜ ਨਹੀਂ, ਨਾ ਆਪਰੇਸ਼ਨ ਕਰਾਉਣ ਦੀ ਲੋੜ ਆ। ਪੱਥਰੀਆਂ ਹੋਣ, ਰਸੌਲੀਆਂ ਹੋਣ, ਉਹਨਾਂ ਦਾ ਹੱਲ ਬਿਨਾਂ ਆਪਰੇਸ਼ਨ ਤੋਂ ਹੈਗਾ। ਇਸ ਤੋਂ ਇਲਾਵਾ ਮੈਡਮ ਨਾ ਚਮੜੀ ਰੋਗ ਹੁੰਦੇ ਨੇ ਬਹੁਤ ਸਾਰੇ ਲੋਕਾਂ ਨੂੰ, ਸੋਰਾਇਸਿਸ ਹੋਵੇ ਜਾਂ ਚਮੜੀ ਦੇ ਕੋਈ ਵੀ ਰੋਗ ਹੋਵੇ, ਉਹਨਾਂ ਦਾ ਵੀ ਹੱਲ ਇੱਥੇ ਮਿਲਿਆ?
ਹਾਂਜੀ, ਜਿਵੇਂ ਐਗਜ਼ੀਮਾ ਹੋ ਜਾਂਦਾ ਆ ਜਾਂ ਸੋਰਾਇਸਿਸ ਹੋ ਜਾਂਦੀ ਹੈ ਸਕਿਨ ਦੀ, ਤਾਂ ਉਹਦਾ ਪ੍ਰੋਪਰ ਹੱਲ ਹੈ ਆਪਣੇ ਕੋਲ। ਕਿਉਂਕਿ ਉਹ ਇਹ ਬਿਮਾਰੀਆਂ ਜਿਹੜੀਆਂ ਹੁੰਦੀਆਂ ਨੇ, ਇਹ ਸਕਿਨ ਦੀਆਂ ਨਹੀਂ ਹੁੰਦੀਆਂ, ਇਹ ਜ਼ਿਆਦਾਤਰ ਲਿਵਰ ਤੋਂ ਪ੍ਰੋਬਲਮ ਆਉਂਦੀ ਆ। ਜਿਹੜੀ ਐਗਜ਼ੀਮਾ ਦੀ ਹੋ ਗਈ ਜਾਂ ਸਕਿਨ ਸੋਰਾਇਸਿਸ ਹੋ ਗਈ।
ਜੀ, ਇਹਨਾਂ ਦਾ ਵੀ ਹੱਲ ਹੈਗਾ।
ਕਿਉਂਕਿ 90% ਪ੍ਰੋਬਲਮ ਹੁੰਦੀਆਂ ਹੀ ਲਿਵਰ ਤੋਂ ਨੇ।
ਬਿਲਕੁਲ ਸਰ।
ਲਿਵਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ 288 ਬਿਮਾਰੀਆਂ ਨੂੰ ਕੰਟਰੋਲ ਕਰਦਾ ਹੈ। ਜਿਵੇਂ ਐਸਿਡ ਤੇਜ਼ਾਬ ਤੋਂ ਸ਼ੁਰੂ ਹੋ ਕੇ ਵੱਡੀ ਤੋਂ ਵੱਡੀ ਪ੍ਰੋਬਲਮ ਅਸਥਮਾ ਤੱਕ, ਬਵਾਸੀਰ ਤੱਕ, ਰਸੌਲੀਆਂ ਤੱਕ, ਸਰੀਰ ਦੀਆਂ ਗੰਢਾਂ ਤੱਕ, ਵਾਲਾਂ ਨੂੰ ਝੜਨ ਤੱਕ, ਕੈਂਸਰ ਤੱਕ ਲਿਜਾਣ ਵਾਲਾ ਵੱਡਾ ਕਾਰਨ ਉਹ ਸਾਡਾ ਲਿਵਰ ਆ।
ਬਿਲਕੁਲ ਸਰ।
ਕਿਉਂਕਿ ਲਿਵਰ ਇੱਕ ਇਹੋ ਜਿਹੀ ਚੀਜ਼ ਹੈ, ਜੇ 288 ਬਿਮਾਰੀਆਂ ਨੂੰ ਕੰਟਰੋਲ ਕਰਦਾ ਹੈ ਤਾਂ ਉਸ ਨੂੰ ਕੰਟਰੋਲ ਕਰਨ ਲਈ ਲਿਵਰ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਫਾਸਟ ਫੂਡ ਹੀ ਖਾਈ ਜਾ ਰਹੇ ਹਾਂ ਜਾਂ ਸਾਡੇ ਖਾਣੇ ਦਾਣੇ ਹੀ ਬਦਲ ਗਏ, ਸਾਡੇ ਖਾਣ ਦੇ ਤਰੀਕੇ ਬਦਲ ਗਏ, ਸਾਡਾ ਕੋਈ ਕਿਸੇ ਚੀਜ਼ ਨੂੰ ਖਾਣ ਦਾ ਟਾਈਮ ਹੀ ਨਹੀਂ, ਤਾਂ ਨੈਚੁਰਲੀ ਸਾਨੂੰ ਲਿਵਰ ਦੇ ਵਿੱਚ ਇਨਫੈਕਸ਼ਨ, 99% ਲੋਕ ਟੈਸਟ ਕਰਵਾਉਣ ਤਾਂ ਉਹਨਾਂ ਦਾ ਲਿਵਰ ਫੈਟੀ ਆਉਂਦਾ। ਉਹਦਾ ਕਾਰਨ ਕੀ ਹੈ ਕਿ ਸਾਡਾ ਜਿਹੜਾ ਉਹ ਕਹਿੰਦੇ ਅਸੀਂ ਖਾਂਦੇ ਵੀ ਕੁਝ ਨਹੀਂ। ਕਈ ਲੋਕ ਆ ਕੇ ਕਹਿਣਗੇ ਮੈਨੂੰ ਥਾਇਰਾਇਡ ਹੋ ਗਿਆ ਜੀ, ਮੈਂ ਤਾਂ ਕੁਝ ਖਾਂਦਾ ਹੀ ਨਹੀਂ ਜੀ, ਮੈਂ ਤਾਂ ਇੱਕ ਰੋਟੀ ਖਾਂਦਾ ਜੀ, ਮੈਂ ਤਾਂ ਐਡਾ ਮੋਟਾ ਹੋ ਗਿਆ ਜੀ। ਲੇਡੀਜ਼ ਆ ਕੇ ਬਹੁਤ ਸਾਰੀਆਂ ਕਹਿੰਦੀਆਂ ਮੈਂ ਤਾਂ ਇੱਕ ਫੁਲਕਾ ਖਾਂਦੀ ਹਾਂ ਜੀ। ਔਰ ਜਿਹੜਾ ਥਾਇਰਾਇਡ ਵਧਿਆ ਉਹਦਾ ਕਾਰਨ ਤਾਂ ਲਿਵਰ ਹੈ। ਲੇਕਿਨ ਜੇਕਰ ਅਸੀਂ ਲਿਵਰ ਕੰਟਰੋਲ ਕਰ ਲਿਆ, ਲਿਵਰ ਨੂੰ ਸਾਫ਼ ਕਰ ਲਿਆ, ਸਾਨੂੰ ਹਾਰਟ ਦੀਆਂ ਪ੍ਰੋਬਲਮਸ ਕ੍ਰੀਏਟ ਨਹੀਂ ਹੋਣਗੀਆਂ, ਸਾਨੂੰ ਲਿਵਰ ਦੀਆਂ ਪ੍ਰੋਬਲਮਸ ਕ੍ਰੀਏਟ ਨਹੀਂ ਹੋਣਗੀਆਂ, ਸਾਨੂੰ ਫੂਡ ਪਾਈਪ ਦੀਆਂ ਪ੍ਰੋਬਲਮਸ ਕ੍ਰੀਏਟ ਨਹੀਂ ਹੋਣਗੀਆਂ। ਔਰ ਅਗਰ ਸਾਡਾ ਸਾਰਾ ਅੰਦਰ ਜਿਹੜਾ ਹੈ, ਜਿਹੜੀ ਅੰਦਰਲੀ ਸਕਿਨ ਹੈ, ਬਾਹਰਲੀ ਸਕਿਨ ਨਾਲੋਂ 21 ਗੁਣਾ ਜ਼ਿਆਦਾ ਸੌਫਟ ਹੈ, ਲੇਕਿਨ ਅਸੀਂ ਅੰਦਰ ਸਿਰਫ ਮਿਰਚਾਂ ਹੀ ਠੂਸੀ ਜਾ ਰਹੇ ਹਾਂ। ਅਗਰ ਅਸੀਂ ਇੱਕ ਨਿੱਕੇ ਜਿਹੇ ਜ਼ਖਮ ਦੇ ਉੱਪਰ ਮਿਰਚ ਲੱਗ ਜਾਵੇ ਤਾਂ ਤੁਸੀਂ ਦੇਖੋ ਕਿੰਨੀ ਤਕਲੀਫ ਹੁੰਦੀ ਹੈ, ਤੇ ਜਿਹੜੀ ਚੀਜ਼ ਤੁਸੀਂ 24 ਘੰਟੇ 21 ਗੁਣਾ ਸੌਫਟ ਸਕਿਨ ਦੇ ਉੱਤੇ ਸੁੱਟੀ ਜਾ ਰਹੇ ਹੋ, ਉਹਦੇ ਨਾਲ ਤਾਂ ਸਰਾਈਸਿਸ ਹੋਣਾ ਹੀ ਹੋਣਾ, ਉਹਦੇ ਨਾਲ ਐਗਜ਼ੀਮਾ ਹੋਣੀ ਹੋਣੀ ਹੈ, ਉਹਦੇ ਨਾਲ ਖੁਰਕ ਖਾਰਿਸ਼ ਫੋੜੇ ਫਿੰਸੀਆਂ ਹੋਣੇ ਹੀ ਹੋਣੇ ਹੈ। ਔਰ ਇਹ ਸਾਰੇ ਕਾਸੇ ਦਾ ਕਾਰਨ ਲਿਵਰ ਹੀ ਕੰਟਰੋਲ ਕਰ ਸਕਦਾ ਹੈ। ਲਿਵਰ ਸਾਡੇ ਘਰ ਦਾ ਇੱਕ ਮੇਨ ਮੀਟਰ ਹੈ ਜਿਹਨੇ ਪੂਰੇ ਘਰ ਨੂੰ ਸਪਲਾਈ ਦੇਣੀ ਹੈ, ਤੇ ਜੇ ਮੀਟਰ ਹੀ ਬੰਦ ਹੋ ਗਿਆ ਤਾਂ ਪੂਰੇ ਘਰ ਦੀ ਸਪਲਾਈ ਵੀ ਆਟੋਮੈਟਿਕ ਬੰਦ ਹੋ ਜਾਏਗੀ। ਇਸ ਲਈ ਲਿਵਰ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਲਿਵਰ ਵੱਲ ਧਿਆਨ ਦੇਤਾ ਤਾਂ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਅਸੀਂ ਛੁਟਕਾਰਾ ਪਾ ਲਾਂਗੇ।
ਸਰ, ਮੈਂ ਕਹਿੰਦਾ ਲਗਭਗ ਆਪਾਂ ਸਾਰੀਆਂ ਸਮੱਸਿਆਵਾਂ ਬਾਰੇ ਦੱਸ ਹੀ ਚੁੱਕੇ ਹਾਂ। ਦਰਸ਼ਕ ਸੋਚ ਰਹੇ ਹੋਣਗੇ ਪਹੁੰਚਣਾ ਕਿੱਥੇ ਪੈਣਾ ਸਰ, ਕਿੱਥੇ ਆਉਣਾ ਪਊਗਾ?
ਇਹ ਸਾਡਾ ਜੀ ਅਰਮਾਨ ਹੈਲਥ ਕੇਅਰ, ਚੱਕੀ ਵਾਲੀ ਗਲੀ, ਚੀਮਾ ਮਾਰਕੀਟ, ਨੇੜੇ ਬੱਸ ਸਟੈਂਡ, ਮੋਗਾ।
ਔਰ ਮੇਰਾ ਮੋਬਾਈਲ ਨੰਬਰ ਹੈ 8194 8194 81, 87250 92001। ਤੁਸੀਂ ਇਹਨਾਂ ਨੰਬਰਾਂ ਤੇ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਬਿਮਾਰੀ ਇਹੋ ਜਿਹੀ ਵੀ ਹੈ ਜਿਹਦਾ ਹੱਲ ਤੁਹਾਡਾ ਘਰੇ ਬੈਠੇ ਹੀ ਹੁੰਦਾ ਹੋਇਆ, ਤੁਹਾਡੀ ਰਸੋਈ 'ਚੋਂ ਹੀ ਹੁੰਦਾ ਹੋਇਆ, ਤਾਂ ਸਾਨੂੰ ਇਹਨਾਂ ਪੈਸਿਆਂ ਦੀ ਜ਼ਰੂਰਤ ਨਹੀਂ। ਅਸੀਂ ਸਮਾਜ ਸੇਵਾ ਕਰਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਾਂ। ਤੁਹਾਨੂੰ ਉਹਦਾ ਹੱਲ ਘਰੇ ਬੈਠੇ ਵੀ ਦੱਸਿਆ ਜਾਊਗਾ ਔਰ ਇੱਥੋਂ ਹਰ ਬਿਮਾਰੀ ਦੇ ਇਲਾਜ ਲਈ ਦਵਾਈਆਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਭੇਜੀਆਂ ਜਾਂਦੀਆਂ, ਉਹਦਾ ਵੀ ਸਾਡੇ ਕੋਲੇ ਖਾਸ ਪ੍ਰਬੰਧ ਹੈ। ਅਗਰ ਕਿਸੇ ਵੀ ਇਨਸਾਨ ਨੂੰ ਕੋਈ ਵੀ ਬਿਮਾਰੀ ਹੈ, ਬੇਝਿਜਕ ਉਹ ਸਾਡੇ ਨੰਬਰਾਂ ਤੇ ਕੰਟੈਕਟ ਕਰਕੇ ਆਪਦੀ ਜ਼ਿੰਦਗੀ ਲਈ, ਆਪਦੀ ਮੁਸ਼ਕਲ ਲਈ ਸਾਨੂੰ ਸੰਪਰਕ ਕਰ ਸਕਦੇ ਹੈ।
ਧੰਨਵਾਦ ਮੈਮ। ਗੱਲਬਾਤ ਕੀ ਕਹਿਣਾ ਚਾਹੁੰਦੇ ਹੋ ਕੁਝ ਮੈਮ?
ਹਾਂਜੀ।
ਜੀ।
ਜਿਵੇਂ ਰਸੌਲੀਆਂ ਹੋਈਆਂ, ਬਵਾਸੀਰ ਹੋਈ, ਪੱਥਰੀਆਂ ਹੋਈਆਂ ਔਰ ਹਰਨੀਆਂ ਹੋਈਆਂ ਜਾਂ ਗੋਡੇ, ਇਹਨਾਂ ਦਾ ਆਪਾਂ ਬਿਨਾਂ ਆਪਰੇਸ਼ਨ ਦੇ ਆਯੁਰਵੈਦਿਕ ਮੈਡੀਸਨ ਔਰ ਇਲੈਕਟ੍ਰੋ ਹੋਮੋਪੈਥੀ ਮੈਡੀਸਨ ਦੇ ਵਿੱਚ ਪ੍ਰੋਪਰ ਇਲਾਜ ਕਰਦੇ ਹਾਂ।
ਜੀ, ਸੋ ਬਿਲਕੁਲ ਦੋਸਤੋ, ਇੱਥੇ ਹਰ ਇੱਕ ਸਮੱਸਿਆ ਦਾ ਹੱਲ ਹੈਗਾ, ਭਾਵੇਂ ਪੱਥਰੀਆਂ ਨੇ, ਰਸੌਲੀਆਂ ਨੇ, ਸ਼ੂਗਰ ਆ ਜਾਂ ਲੀਵਰ ਦੀ ਕੋਈ ਵੀ ਪ੍ਰੋਬਲਮ ਆ ਜਾਂ ਕੋਈ ਵੀ ਸਮੱਸਿਆ ਗੋਡਿਆਂ ਦੀ ਆ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਬਿਨਾਂ ਆਪਰੇਸ਼ਨ, ਬਿਨਾਂ ਚੀਰਫਾੜ ਤੋਂ, ਸਿਰਫ ਆਯੁਰਵੈਦਿਕ ਤਰੀਕੇ ਦੇ ਨਾਲ, ਦਵਾਈਆਂ ਦੇ ਨਾਲ ਮਿਲਣ ਵਾਲਾ। ਜਿੱਥੋਂ ਤੱਕ ਡਾਕਟਰ ਸਾਹਿਬ ਨੇ ਕਿਹਾ ਵੀ ਘਰ ਬੈਠੇ ਵੀ ਤੁਹਾਡਾ ਇਲਾਜ ਕਰ ਦਾਂਗੇ, ਵੀ ਤੁਸੀਂ ਘਰ ਬੈਠੇ ਦਵਾਈ ਵੀ ਮੰਗਵਾ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਤੱਕ ਵੀ ਦਵਾਈ ਮੰਗਵਾ ਸਕਦੇ ਹੋ। ਤੇ ਬਿਲਕੁਲ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨੰਬਰ ਵੀ ਸਕਰੀਨ ਉੱਪਰ ਦਿੱਤੇ ਹੋਏ ਨੇਗੇ। ਮੋਗਾ ਦੇ ਵਿੱਚ ਬੈਠੇ ਆ ਅਰਮਾਨ ਹੈਲਥ ਕੇਅਰ, ਡਾਕਟਰ ਸੁਖਦੇਵ ਸਿੰਘ ਹੋਣਾਂ ਮੋਗੇ ਵਾਲਿਆਂ ਦੇ ਕੋਲ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ Love Punjab ਚੈਨਲ ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।